ਸਾਡਾ ਬਲੌਗ ਦੇਖ ਕੇ ਸਿਹਤ ਤੁਹਾਡੀਆਂ ਸਾਨੂੰ ਪਤਾ ਕਿਵੇਂ ਆਉਣੀਆਂ ਵਾ।
ਮਾਤਾ। ਆਏ
ਆ ਕਿ ਬਿੱਲੋ ਤੁਹਾਡੇ ਯਾਰ ਨੇ ਬਣਾਈ ਬਹੁਤ ਹੈ।
ਓਏ
ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਇਹ ਕੌਣ ਆ?
ਸਾਨੂੰ ਇਹ ਬਲੌਗ ਇੱਥੇ ਬੰਦ ਕਰਨਾ ਪੈਣਾ, ਕੰਮ ਬਹੁਤ ਵੱਧ ਚੁੱਕਿਆ ਹੈ।
ਓ ਓਏ ਓਏ ਮੇਰੀ ਇਦਾਂ ਨਹੀਂ,
ਪਹਿਲੇ ਉਹ ਜਿੱਦਾਂ ਆਹ ਕਿਹੜਾ ਡਾਂਸ ਆ?
ਸਾਲਸਾ ਚੱਲ ਰਿਹਾ, ਸਾਲਸਾ।
ਮੇਰੀ।
ਮੈਂ ਤਾਂ ਬਤਾਈਆ ਬਹੁਤ ਵੱਧ ਗਿਆ, ਸਾਨੂੰ ਬਲੌਗ ਫੇਰ ਰੋਕਣਾ ਪੈ।
ਇਸ ਕਰਕੇ ਬਲੌਗ ਫੇਰ ਬੰਦ।
ਚੰਡੀਗੜ੍ਹ ਵਾਲੇ ਆਏ ਵਾ, ਹੁਣ ਹੀ ਨਹੀਂ ਪਤਾ ਨਹੀਂ ਕਦੋਂ ਚੱਲ ਜਾਣਾ, ਕਦੋਂ ਮਾਹੌਲ ਬਣ-
ਛੱਡ ਕੇ ਕਿੱਥੇ ਚਲੇ ਗਏ ਸਨ?
ਘੁੰਮਣ।
ਕੀ ਲੈਣਾ ਘੁੰਮ ਕੇ?
ਜ਼ਿੰਦਗੀ 'ਚ ਮੌਜਾਂ ਕਰੋ ਜੀ। ਓਕੇ ਬਾਏ ਜੀ ਸਾਰਿਆਂ ਨੂੰ, ਠੀਕ ਆ।
ਓ ਵਾਹ ਵੀ ਵਾਹ ਜੋਤੀ, ਕਿੱਦਾਂ ਫੇ? ਗੁੱਡ ਮਾਰਨਿੰਗ।
ਗੁੱਡ ਮਾਰਨਿੰਗ ਜੀ ਸਾਰਿਆਂ ਨੂੰ। ਅੱਜ ਸਾਡੀ ਗੁੱਡ ਮਾਰਨਿੰਗ ਵੀ ਗੱਡੀ 'ਚ ਹੋਈ ਇਦਾਂ ਕਿਹਦਾ ਦੇਖ ਲਓ ਤੁਸੀਂ।
ਜਿੱਦਾਂ ਕਿੱਦਾਂ ਟਾਈਮ ਤਾਂ ਤਾਂ ਸਵਾ ਚਾਰ ਦਾ ਹੋ ਗਿਆ ਵਾ, ਸਾਡੀ ਗੁੱਡ ਮਾਰਨਿੰਗ ਇਸ ਟਾਈਮ ਹੋਈ ਆ।
ਅਸੀਂ ਉੱਠੇ ਹੀ ਹੋਣਾ ਜੀ, ਅਸੀਂ ਨਾ ਕੱਲ ਦੇ ਸੁੱਤੇ ਪਏ, ਲੇਟ ਹੋ ਗਏ ਯਾਰ ਕਿ ਸਾਢੇ ਤਿੰਨ ਵਜੇ ਜਾ ਕੇ ਜਾਗਾਂ ਆਈਆਂ ਵੀ ਹਾਂ ਜੀ ਦੁਨੀਆ ਜਾਗ ਗਈ ਆ।
ਹੂੰ ਹੋਰ ਕਿਆ, ਲੋਕੀ ਰਾਤ ਨੂੰ ਸੌਂਦੇ, ਰਾਤ ਨੂੰ ਜਾਗਣਾ ਵਾ।
ਅਸੀਂ ਜਾਗਣਾ। ਤੁਸੀਂ ਦੱਸੋ ਸਿਹਤਾਂ ਕਿੱਦਾਂ ਸਾਰਿਆਂ ਦੀਆਂ? ਠੀਕ ਆ ਜੀ, ਮਾਤਾ।
ਸਾਡਾ ਬਲੌਗ ਦੇਖ ਕੇ ਸਿਹਤ ਤੁਹਾਡੀਆਂ ਸਾਨੂੰ ਪਤਾ ਕਿਵੇਂ ਆਉਣੀਆਂ ਵਾ।
ਆਏ ਹੋਏ ਹੋਏ ਪਾਲੇ ਆ।
ਖੁਸ਼ ਖੁਸ਼ ਰਹਿੰਦੇ ਆ ਨਾ ਤੁਸੀਂ, ਇਦਾਂ ਖੁਸ਼ ਖੁਸ਼ ਰਿਹਾ ਕਰੋ।
ਖੁਸ਼ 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 ਹੈ,
ਹੈਪੀ ਦਾ ਅਸੀਂ ਤਾਂ ਹੈਪੀ ਰਹਿੰਦੇ ਨਾ, ਇਦਾਂ ਤੁਸੀਂ ਵੀ ਹੈਪੀ ਰਿਹਾ ਕਰੋ।
ਹੈਪੀ ਰਿਹਾ ਕਰੋ ਜੀ ਸਾਰੇ,
ਹੈਪੀ ਰਿਹਾ ਕਰੋ, ਹੈਪੀ ਲੋਕਾਂ ਨੂੰ ਹੈਪੀ ਰੱਖੋ।
ਤੇ ਕੰਮਕਾਰ ਤਾਂ ਚੱਲੀ ਜਾਣੇ ਆ ਜੀ, ਤੇ ਹੈਪੀ ਰਹਿਣਾ ਵੀ ਨਾਲ ਜ਼ਰੂਰੀ ਆ, ਕਿਉਂਕਿ ਜੇ ਤੁਸੀਂ ਹੈਪੀ ਨਹੀਂ ਆ ਤਾਂ ਜੇ ਤੁਸੀਂ ਸੈਡ ਸੈਡ ਆ ਤਾਂ ਲਾਈਫ ਬੋਰਿੰਗ ਬੋਰਿੰਗ ਜਿਹੀ ਹੋ ਜਾਣੀ ਆ ਬਾਬਿਓ।
ਵਾਹ, ਹੋਰ ਕੰਮ ਕਰ। ਹੂੰ ਅੱਛਾ, ਸਾਡੇ ਵਾਂਗੂ ਕੰਮ ਕਾਰ ਕਰਿਆ ਕਰੋ, ਵਿਹਲੇ ਰਿਹਾ ਕਰੋ।
ਤੇ ਬਾਬਿਓ ਅਸੀਂ ਅੱਜ ਜਿੱਦਾਂ ਦੇਖੋ ਹੁਣ ਇਸ ਟਾਈਮ ਉੱਠੇ ਆ, ਸਾਨੂੰ ਕੁਝ ਨਹੀਂ ਪਤਾ ਵੀ ਅਸੀਂ ਕੀ ਕਰੀਏ।
ਹੂੰ
ਫਿਰ ਸਾਢੇ ਚਾਰ ਉੱਠੇ, ਅੱਜ ਸਾਨੂੰ ਕੋਈ ਕੰਮ ਨਹੀਂ ਨਾ ਸੀਗਾ ਤਾਂ ਅਸੀਂ ਬਹੁਤ ਸੁੱਤੇ ਆ ਜੀ। ਹੁਣ ਦਿਮਾਗ 'ਚ ਆਇਆ ਵੀ ਸੁੱਖੇ ਤੇ ਇੰਦੀ ਨੂੰ ਮਿਲ ਜਾਂਦੇ, ਬਹੁਤ ਟਾਈਮ ਹੋ ਗਿਆ ਇਹਨਾਂ ਕੋਲ ਗਿਆ ਨੂੰ। ਹੁਣ ਉਹਨਾਂ ਕੋਲ ਨੂੰ ਬਾਤ ਤੁਰੇ ਆ ਜੀ,
ਬਹੁਤ ਟਾਈਮ, ਬਸ ਦੋ ਤਿੰਨ ਕੁ ਦਿਨ ਹੋਇਆ, ਬਹੁਤ ਟਾਈਮ ਹੋ ਗਿਆ ਤੇ ਕੁਝ ਘੰਟੇ ਹੋ ਜਾਂਦੇ।
ਦੋ ਤਿੰਨ ਕੁ ਦਿਨ ਹੋ ਗਏ ਆ, ਤੇ ਹੁਣ ਉਹਨਾਂ ਨੂੰ ਮਿਲ ਕੇ ਦੇਖਦੇ ਆ ਵੀ ਉਹ ਕਿਆ ਕਰਨ ਲੱਗੇ। ਉਹ ਕਹਿੰਦੇ ਕੁੱਤਾ ਖੁੱਲ ਗਿਆ ਸੀ, ਭਈਆ ਖਾ ਲਿਆ ਭਰਾਵਾ, ਕਹਿੰਦਾ
ਓ ਸੋ ਸੈਡ।
ਕੁੱਤਾ ਕਾਤਾ ਬੰਨ ਕੇ ਹਟੇ ਆ। ਮੈਂ ਕੋਈ ਗੱਲ ਨਹੀਂ, ਅਸੀਂ ਆ ਜਾਂਦੇ ਆ, ਕੁੱਤਾ ਬਣਾ ਦਾਂਗੇ ਤੁਹਾਡਾ ਫੜ ਕੇ ਸਾਡੇ ਨਾਲ।
ਸੱਚੀ ਗੱਲ ਆ, ਆਹ ਗੱਲ ਸਿਆਣੀ ਕੀਤੀ ਉਦਾਂ ਤੂੰ।
ਚੰਨੀ ਵੀ ਬਿਜ਼ੀ ਆ, ਜੋਤ ਵੀ ਬਿਜ਼ੀ ਆ।
ਚੰਨੀ ਚੰਨੀ ਨੂੰ ਜ਼ਿਆਦਾ ਕੰਮ ਹੁੰਦਾ ਵਾ, ਜੋਤਾ ਘੁੰਮਦਾ ਫਿਰਦਾ ਜੋ ਨੀਜ ਪੱਠੇ ਪਾਉਂਦਾ ਹੋਣਾ ਵਾ ਅੱਜ।
ਨੀਰਜ ਨੂੰ ਅੱਜ ਫੋਨ ਨਹੀਂ ਕੀਤਾ, ਉਹ ਕਰਨ ਲੱਗਾ ਆ। ਬਸ ਉਹ ਤਾਂ ਬਸ ਆਹ ਟਾਈਮ ਪੱਠਿਆਂ ਦਾ ਹੀ ਉਹਦਾ।
ਆਹ, ਹੋਰ ਕਿਆ, ਵਧੀਆ, ਚੱਲ ਕੰਮ ਵੀ ਕਰਨਾ ਚਾਹੀਦਾ ਵਾ।
ਹੋਰ ਜੀ ਬਾਕੀ ਤੁਹਾਨੂੰ ਹੁਣ ਇੰਦੀ ਉਹਨਾਂ ਕੋਲ ਜਾ ਕੇ ਆਪਾਂ ਮਿਲਦੇ ਆ, ਦੇਖੀਏ ਕਿਆ ਕਰਨ ਲੱਗੇ ਉਹ ਆ, ਦਿਖਾਉਣੇ ਆ।
ਹੁਣ ਮਿਲਦੇ ਨੂੰ ਹੈਲੋ ਹਾਈ ਕਰਦੇ ਤੁਹਾਨੂੰ ਦਿਖਾ ਲਾਂਗੇ। ਚਲੋ ਮਿਲਦੇ ਆ, ਓਕੇ ਬਾਏ।
ਚੜਾਏ। ਲਓ ਜੀ ਪਹੁੰਚ ਗਏ ਇੰਦੀ ਕੋ, ਇੰਦੀ ਲੱਗਾ ਗੁਫ਼ਤਗੂ ਕਰਨ।
ਮੁੰਡੇ ਮਾਂਡੇ ਬਾਹਰ ਹੀ ਆ ਸਾਰੇ।
ਸਤਿ ਸ੍ਰੀ ਅਕਾਲ ਜੀ ਬਾਬਿਓ।
ਗੱਲ ਕਰਦੇ। ਸਤਿ ਸ਼੍ਰੀ ਅਕਾਲ ਜੀ।
ਯਾਰ ਕੁਛ ਕੁ ਸੀਕ੍ਰੇਟ ਗੱਲਾਂ ਵੀ
ਭਾਈ ਪਹੁੰਚੋ ਤਾਂ ਕਰਦੇ ਆ, ਤੁਸੀਂ ਮਾੜਾ ਫੋਨ ਤੇ ਬਿਜ਼ੀ ਸੀਗੇ।
ਉਹ ਬਾਬੇ ਤੁਹਾਨੂੰ ਪਤਾ ਆਪਣੇ ਬਾਹਰਲੇ ਮਿੱਤਰ ਭਰਾ ਜਿੰਨੇ ਵੀ ਆਪਾਂ ਯਾਦ ਕਰਦੇ ਰਹਿੰਦੇ ਇੰਦੀ।
ਯਾਰ ਇਦਾਂ ਇਦਾਂ ਕਹਿ ਸਕਦਾ ਵਾ ਕਿ ਬਿੱਲੋ ਤੁਹਾਡੇ ਯਾਰ ਨੇ ਬਣਾਈ ਬਹੁਤ ਹੈ।
ਹਾਂ, ਜਾਂ
ਤੂੰ ਨਾ ਕਹਾ ਚੱਲਦੇ
ਓਏ ਓਏ ਓਏ
ਸੁੱਖੇ ਨੇ ਨਹੀਂ ਲਿਖਾਇਆ ਵਾ ਸ਼ੇਰ ਪੁੱਤ ਨੋਣਾ, ਦੇਖੀ ਫੋਟੋ ਸੁੱਖੇ ਦੇ ਕਮਰੇ।
ਹਾਂ, ਮੈਂ ਦੇਖ ਕੇ ਆਇਆ।
ਨਹੀਂ ਨਹੀਂ
ਲਿਪਸਟਿਕ ਤੇ ਸੁੱਖਾ ਲੈ ਗਿਆ ਵਾ।
ਲਓ ਜੀ, ਉਹ ਮਾਤਾ ਉਹਨਾਂ ਨੂੰ ਮਿਲ ਲਈ ਹੁਣ। ਤੂੰ ਕਿਹੜੀ ਗੱਲ ਤੋਂ ਲੜਨ ਲੱਗਾ ਇੰਦੀ ਨਾਲ?
ਭਰਾਵਾ ਫੋਨ ਦੂਜਾ ਗੱਡੀ 'ਚ ਰਹਿ ਗਿਆ ਮੇਰਾ।
ਕਿਹੜਾ? ਉਹ ਇੰਦੀ ਦੇ ਲਗਾ ਕਹਿੰਦਾ।
ਰਹਿ ਗਿਆ ਭਰਾਵਾ, ਸਾਡੇ ਇੱਥੇ ਸਭ ਕੋਈ ਬਾਹਰ ਇੱਥੇ ਖੜਾ ਰਹਿੰਦਾ ਆ।
ਭਰਾਵਾ ਬਾਹਰ ਇਹਨੂੰ ਪੁੱਛ ਕੈਮਰੇ ਲੱਗੇ ਆ।
ਭਰਾਵਾ ਇੱਥੇ ਗੱਡੀ ਤਾਕੀਆਂ ਖੋਲ ਕੇ ਚਾਬੀ ਵੀ ਛੱਡ ਕੇ ਜੇ ਕਿਸੇ ਨੇ ਹੱਥ ਵੀ ਲਾ ਲਿਆ।
ਲੈ ਹੱਥ ਥੋੜਾ ਲਾਉਣਾ ਵਾ, ਅਗਲੇ ਦੇ ਪੈਰ ਲਾਉਣੇ ਆ, ਭਜਾਉਣੀ ਆ, ਚਲੋ ਜੀ ਪਤਾ ਨਹੀਂ ਲੱਗਣਾ।
ਤੇ ਓਏ ਹੋਏ ਓਏ ਹੋਏ ਹੋਏ
ਬੰਦਿਆਂ ਦਾ ਖੋਫ ਵੀ ਹੁੰਦਾ ਕਿਸੇ ਦਾ।
ਆਏ
ਇਹ ਕਿਹੜਾ ਸਾਡਾ, ਇਹ ਕਿਹੜਾ ਸਾਡਾ ਪਿੰਡ ਆ ਯਾਰ, ਇਹ ਕਿਹੜਾ ਸਾਡਾ ਪਿੰਡ ਆ
ਖੌਫ, ਮੇਰੀ ਗੱਲ ਸੁਣ ਇੱਕ ਮਿੰਟ, ਖੌਫ ਤਾਂ ਮੰਨਿਆ, ਹੋਰ ਸਮਾਨ ਚੱਕੂ। ਮੇਰੀ ਗੱਲ ਸੁਣ ਯਾਰ, ਪਿੰਡ ਹੁੰਦਾ ਨਾ ਉਹਨੇ ਹੁਣ ਤੱਕ ਫੋਨ ਫੜਾ ਕੇ ਵੀ ਚੱਲ ਜਾਣਾ ਸੀ।
ਨਾ।
ਮੈਂ ਕਹਿਣਾ ਮੁੰਡੇ ਦਾ ਫੋਨ ਵਿੱਚ ਰਹਿ ਗਿਆ, ਗੱਡੀ 'ਚ ਫੜਾਇਆ ਨਹੀਂ।
ਯਾਰ, ਗੜ੍ਹ ਸ਼ਾਕਰੀ ਦੇ ਵਿੱਚ ਇੰਦੀ ਉਹਨਾਂ ਦੇ ਘਰ ਕੋ ਕੋਈ ਏਦਾਂ ਕੋਈ ਚੀਜ਼ ਲੈ ਜਾਓ, ਕਦੇ ਵੀ ਨਹੀਂ ਹੋ
ਹੋ ਹੀ ਨਹੀਂ ਸਕਦਾ
ਇਹਦੀ ਉਹਨਾਂ ਦੇ ਘਰ ਤਾਂ ਖੜੀ ਨਹੀਂ, ਬਾਹਰ ਖੜੀ ਆ, ਬਾਹਰ ਥੋੜਾ
ਸਕਦਾ ਯਾਰ।
ਬਾਹਰ ਹੀ ਭਰਾਵਾ।
ਪਤਾ ਲੱਗਣਾ।
ਘਰ ਦੇ ਬਾਹਰ ਵੀ ਨਹੀਂ ਕੋਈ ਹੱਥ ਵੀ ਲਾ ਸਕਦਾ।
ਆਹ
ਹੂੰ ਇਹਦੀ ਵੇ ਮਾੜਾ ਦੱਸੋ ਬਿੱਲੋ ਤੁਹਾਡੇ
ਦਾਦੇ ਇੰਦੀ ਨੂੰ ਮੜਿਆ,
ਭੁਲੇਖਾ।
ਯਾਰ ਨੇ ਬਣਾਈ ਬਹੁਤ ਹੈ ਹਨਾ, ਵੀ ਇਦਾਂ ਕਿੱਦਾਂ ਕੋਈ ਚੀਜ਼ ਆਵੇ।
ਤੁਹਾਨੂੰ ਪਤਾ ਯਾਰ।
ਪਰ ਯਾਰ ਮੈਨੂੰ ਲੱਗਦਾ ਫੋਨ ਮੇਰਾ ਗਾਇਬ ਹੋ ਸਕਦਾ।
ਉਹ ਨਹੀਂ ਜਾਣਾ, ਨਹੀਂ ਜਾਣਾ, ਮੈਂ ਕਹਿ ਤਾ ਸੀ ਯਾਰ।
ਜੇ ਮਾਮਾ ਚੱਲ ਗਿਆ ਲੱਭਣਾ ਵੀ ਨਹੀਂਗਾ।
ਸਹੀ ਗੱਲ ਆ।
ਆ ਲਓ ਜੀ, ਸਾਡੀ ਇੱਕ ਹੋਰ ਐਂਟਰੀ ਆਈ ਹੈ,
ਓ
ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।
ਸੁੱਖਾ ਜੀ।
ਇਹ ਕੌਣ ਆ ਗਿਆ?
ਓਏ ਹੋਏ, ਇਹ ਸਭਨਾਂ
ਇਹ ਦਰਵਾਜ਼ਾ ਤੋੜ ਦੇਣਾ ਸਾਡਾ।
ਦੇਖ,
ਦਾ ਚਹੇਤਾ, ਸਭਨਾਂ ਦਾ ਪਿਆਰਾ ਸੁੱਖਾ ਵਿਚਾਰਾ।
ਬਹੁਤ ਵਧੀਆ ਕਮੈਂਟਰੀ ਦੇ ਨਾਲ ਬਹੁਤ ਵਧੀਆ ਸਵਾਗਤ
ਲੈ ਲਓ ਜੀ। ਓਏ ਹੋਏ ਹੋਏ, ਆ ਗਏ ਜੀ ਤੁਸੀਂ।
ਨਾ ਕਮੈਂਟਰੀ ਕਬੱਡੀ ਦੇ ਮੈਚ ਚੱਲਦੇ ਸੀਗੇ, ਕਮੈਂਟਰੀ ਤਾਂ ਤੂੰ ਕੀਤੀ ਏ
ਲਓ ਜੀ, ਸਾਰੇ ਭਰਾ ਭਰਾ ਹੋ ਗਏ ਇਕੱਠੇ।
ਬ్రో।
ਬ్రో।
ਬਰੋਪੀ
ਆ ਗਿਆ, ਕਹਿ ਗਿਆ।
ਓ ਆ ਪੱਟੀ ਲਾ ਲੜੀ।
ਉੱਤੇ ਟੀ ਲਾ ਦੇਣੀ ਆਪਾਂ।
ਆ ਲਓ ਜੀ,
ਭਰਾਵਾ ਖੋਲ ਲਾ,
ਨਹੀਂ ਨਹੀਂ
ਸਮੈਲ ਮਾਰਦੇ ਯਾਰ ਦੱਸ
ਸਾਲਾ ਬੇਹੋਸ਼ ਹੋ ਬੇਹੋਸ਼ ਹੋ ਜਾਣਾ ਇੱਥੇ
ਨਹੀਂ, ਹੋ ਹੀ ਨਹੀਂ
ਯਾਰ।
ਮੈਂ।
ਸਕਦਾ, ਅੱਜ ਧੋਤੀਆਂ ਪਾ ਕੇ ਆਇਆ, ਹੋ ਹੀ ਨਹੀਂ ਸਕਦਾ ਕਦੀ।
ਅੱਗੇ ਧੋਤੀਆਂ ਨਹੀਂ ਪਾਉਂਦਾ, ਅੱਜ ਦੱਸਿਆ ਗਿਆ ਏ।
ਨਹੀਂ ਨਹੀਂ, ਅੱਗੇ ਆਪਾਂ ਨਵੀਂ ਐਵੇਂ ਗੱਲ ਤਾਂ ਸੁਣ, ਅੱਗੇ ਆਪਾਂ ਨਵੀਆਂ ਪਾ ਲਈ ਦੀਆਂ ਵਾ, ਗੱਡੀ
ਬਸ
ਬਹੁਤ ਵੱਡਾ ਰਾਜ ਖੁੱਲ ਗਿਆ, ਬਹੁਤ ਵੱਡਾ।
ਹਲੇ ਵੀ ਦੋ ਜੜੇ ਪਏ ਹੀ ਆ।
ਆ ਨਵੀਆਂ ਦੇਖੀ, ਸਾਲਾ
ਸਹੀ ਗੱਲ ਆ
ਇਹ ਥੋੜਾ ਨਵੀਆਂ
ਬੋਰਾ ਆ ਗਿਆ ਭੈਣ ਚੋਦ, ਦੁਨੀਆ ਸਪੋਰਟਸ ਵੀ ਕਸਿਆ ਪਿਆ ਉਹਦਾ।
ਕਿੱਥੇ ਆ? ਮਾਮੀ ਸਪੋਰਟ ਮਾਮਾ ਨਹੀਂ ਆਈ ਇਦਾਂ ਦਾ ਸੀਗਾ। ਤੁਸੀਂ ਇਹ ਹਿਸਾਬ ਲਾ ਲਓ ਵੀ ਇਹ
ਵੀ ਗੱਲ ਭੁੱਲ ਗਿਆ ਤੇ ਗੱਲ 'ਚ ਸੱਚ ਇੰਦੀ ਵਾਲੀ ਸੀ।
ਦੇਖਿਆ, ਸੱਚ ਨੂੰ ਦਬਾਉਣ ਦੀ ਕੋਸ਼ਿਸ਼ ਕਰ ਦਿੰਦੇ ਇਦਾਂ ਦੇ, ਸੱਚ
ਇਹ ਡੈਡੀ ਉਹਨਾਂ ਟਾਈਮ ਦੀ ਹੈ ਨਾ, ਇਹਦਾ
ਯਾਰ ਪਲ
ਬੋਲਣੇ ਨਹੀਂ ਦਿੰਦੇ, ਝੂਠ ਤੇ ਹੀ ਪਰਦੇ ਪਾਉਂਦੇ ਰਹਿੰਦੇ ਬਸ।
ਇਹਦਾ ਡੈਡੀ ਉਹਨਾਂ ਟਾਈਮ ਦੀ ਲੱਗਦੀ ਤੁਹਾਡੇ ਦੀ।
ਇਹ ਚਲ ਉਹ ਟਾਈਮ ਦੀ ਰੱਖ ਲੈ, ਮਤਲਬ ਉਹ ਮਤਲਬ ਹਿਸਾਬ ਲਾ ਲਾ ਫੌਜ ਚ ਲੜਦੀ ਆਈ ਉਹ ਇਹ।
ਹੁਣ ਨਵੀਆਂ ਨਵੀਆਂ ਜਰਾਬਾਂ ਆਹ ਹੁੰਦੀਆਂ,
ਮਤਲਬ ਇਹ ਦੇਖੋ ਕਿੰਨੀਆਂ ਚੱਲੀਆਂ ਡੈਡੀ ਵਾਲੇ ਟਾਈਮ ਦੀਆਂ, ਕਿੰਨੀਆਂ ਜਰਾਬਾਂ ਚੱਲੀਆਂ
ਲੈ ਆ ਆ ਦੇਗਾ ਮੇਰੀ ਗੱਲ ਆ ਬਾਪੂ,
ਪਾਲੇ ਹੁਣੀ ਸ਼ੀਸ਼ੇ 'ਚ ਜੜਾ ਕੇ ਰੱਖਣੀਆਂ ਏ।
ਨਵੀਂ
ਆ ਬਾਪੂ ਤਾਂ ਇਟਲੀ ਪਾ ਕੇ ਗਿਆ ਸੀਗਾ, ਉੱਤੋਂ ਆਈਓ
ਨਵੀਂ ਆਹ ਆ। ਆਹ ਦੇਖ, ਆਹ ਦੱਸ ਜਿਹੜੀਆਂ ਉਹ
ਜਿਆਦਾ ਇਟਲੀ ਚ ਆਇਆ।
ਜਰਾਬਾਂ ਉੱਤੇ ਐਡੀ ਵੱਡੀ
ਆ ਦੇਖੀ ਮੇਰੀ ਗੱਲ,
ਉਹ ਯਾਰ ਉਹ ਨਹੀਂ,
ਬੈਠਕ ਹੋ ਚੁੱਕੀ ਐ ਵੀ ਗੱਲ ਦੋ ਧੜੇ ਵਾਲੀ ਉਹ
ਉਹ ਯਾਰ ਇਦਾਂ ਨਾ ਕਹੋ, ਮੈਂ ਵਿੱਚੋਂ ਨਵੀਆਂ ਪਾਣੀਆਂ ਵਾ।
ਓਏ ਉਹ ਜਿਹੜੀ ਜਿਹੜੀਆਂ ਵਿਆਹਾਂ ਤੇ ਨਹੀਂ ਸੂਟਾਂ ਨਾਲ ਲਾਉਂਦੇ ਜਰਾਬਾਂ, ਉਹ ਨਹੀਂ ਹੈਗੀਆਂ
ਯਾਰ ਕੌਣ ਸੂਟਾਂ ਨਾਲ ਜਰਾਬਾਂ ਲਾਉਂਦਾ?
ਉਹਨਾਂ ਨਾ
ਯਾਰ ਸੂਟਾਂ ਨਾਲ ਜਰਾਬਾਂ ਕੌਣ ਲਾਉਂਦਾ ਪਹਿਲਾਂ ਦੱਸੋ।
ਕੁੜਤਾ ਪਜਾਮੇ ਨਾਲ ਜਰਾਬਾਂ ਵੀ
ਨਹੀਂ ਕੋ ਉਹ ਪਹਿਲਾਂ ਪਹਿਲਾਂ ਸੂਟਾਂ ਦਾ ਹੁਣ ਕੋਟ ਤੇ ਮੇਰੀ ਗੱਲ ਨਾਲ
ਉਹ ਬਾਬੇ, ਆਪਾਂ ਆਪਾਂ ਨਹੀਂ ਹੁੰਦਾ।
ਲਾ ਦੇ
ਉਹ ਕਹਿੰਦੀ ਉਹ ਕੋਟੇ ਪਜਾਮੇ ਨਾਲ ਪੱਗ ਲੱਗ ਜੂਗੀ, ਜਰਾਬਾਂ ਨਾਲ ਕੌਣ ਲਾਉਂਦਾ?
ਆ ਸੁੱਕਾ ਕਿੱਦਾਂ ਹੱਸਣ ਲੱਗਾ
ਜੁੱਤੀ
ਕੋਟੇ ਪਜਾਮੇ ਨਾਲ ਜਰਾਬਾਂ ਪਾਉਂਦਾ ਕੌਣ ਆ?
ਗੱਲਾਂ ਉਹ ਅੱਜ
ਭਰਾਵਾ ਲੱਗਦੀ ਨਾ, ਜੁੱਤੀ ਵੀ ਲੱਗਦੀ ਹੁੰਦੀ।
ਉਹ ਕੋਟੇ ਪਜਾਮੇ ਨਾਲ ਜਰਾਬਾਂ ਪਾਉਂਦਾ ਕੌਣ ਆ? ਪਹਿਲਾਂ ਇਹ ਪਾਉਂਦਾ ਵਾ।
ਕੋਟ ਮੈਂ
ਕੋਟ ਪੈਂਟ ਸਮਝ ਲੈ ਤੂੰ।
ਯਾਰ
ਜਰਾਬਾ ਨਹੀਂ ਹੁਣ ਪਾਉਂਦੇ
ਸ਼ਾਂਤੀ।
ਕੋਟ ਪੈਂਟ, ਕੋਟ ਪੈਂਟ ਦਿੱਤਾ ਕੌਣ ਆ?
ਆ, ਹੁਣ ਪਾਉਂਦੇ ਆ।
ਸਾਨੂੰ ਇਹ ਬਲੌਗ ਇੱਥੇ ਬੰਦ ਕਰਨਾ ਪੈਣਾ, ਕੰਮ ਬਹੁਤ ਵੱਧ ਚੁੱਕਿਆ ਏ।
ਦੋ ਮਿੰਟ
ਲਓ ਜੀ, ਮੁੱਦਾ ਬਹੁਤ ਵੱਧ ਗਿਆ ਹੈ ਜੀ, ਬਹੁਤ ਜ਼ਿਆਦਾ, ਤੇ ਅਸੀਂ ਬਲੌਗ ਬੰਦ ਕਰ
ਯਾਰ
ਦੋ ਮਿੰਟ ਤੋਂ ਬਾਅਦ ਫੇਰ ਆਣੇ ਆ। You cut out.
ਦੋ ਮਿੰਟ ਜ਼ਿਆਦਾ ਕਹਿ ਤੇ ਇੱਕ ਮਿੰਟ ਕਹਿ ਦੇ।
ਲਓ ਜੀ, ਕਹਿੰਦੇ ਇਹ ਇੱਕ ਸੁੱਖੇ ਟੂੰ ਟੂੰ ਕਾਦੇ ਕਰੀ ਜਾਂਦੀ ਆ?
ਯਾਰ, ਇਹ ਸੀਟ ਬੈਲਟ ਕਰਕੇ ਕਰ।
ਪਰ ਆਪਾਂ ਸੀਟ ਬੈਲਟ ਲਾਉਣੀ ਨਹੀਂ ਕਦੇ।
ਥੋੜਾ ਅਣਜਾਣ ਬੰਦਾ ਚਲਾਉਣ ਲੱਗਾ ਨਾ, ਉਹ ਕਹਿੰਦੀ ਇਹਨੂੰ ਇਹਨੂੰ ਲਾਓ।
ਮੇਰੀ ਗੱਲ ਸੁਣ ਇੱਕ ਮਿੰਟ, ਉਹਦਾ ਠੀਕ ਆ ਯਾਰ, ਉਹਦਾ ਠੀਕ ਆ। ਹੁਣ ਸਾਈਕਲ ਦੇ ਡਰਾਈਵਰ ਵੀ ਦੱਸੂਗੇ ਤੈਨੂੰ।
ਚੱਲ ਮੇਰੀ ਗੱਲ ਸੁਣੋ, ਪਤਾ ਲੱਗਾ
ਐਡੀ ਬੇਇੱਜ਼ਤੀ ਹੁਣ ਤਾਰ ਦਿੰਦੇ ਗੱਡੀ ਚੋਂ, ਤਾਰ ਦਿੰਦੇ ਯਾਰ।
ਅੱਜ ਗੱਡੀਆਂ ਤੇ ਆ ਗਏ।
ਆ ਓਏ ਹੋਏ ਹੋਏ ਹੋਏ, ਸਾਈਕਲਾਂ ਤੇ ਮਾਰ ਗੱਡੀਆਂ ਤੇ ਪਹੁੰਚੇ।
ਕੀ ਕਰ ਸਕਦੇ ਆ?
ਪਿੱਛੇ ਇੱਕ ਉਹ ਰਿੰਗਟੋਨ ਲਾ ਦੇਣੀ ਜਿਹੜੀ ਜਜ਼ਬਾਤੀ ਜੀ ਹੁੰਦੀ, ਉਹ ਹੁੰਦੀ ਨੀ ਟੂੰ ਸਾਈਡ ਜੀ।
ਸਬਰ ਰੱਖਿਓ, ਸਬਰ ਰੱਖਿਓ। ਲਓ ਜੀ, ਹੁਣ ਜਿੱਦਾਂ ਕਿੱਦਾਂ ਅਸੀਂ ਇੰਦੀ ਉਹਨਾਂ ਨੂੰ ਮਿਲਣਾ ਆ ਸੁੱਖੇ ਰੋਏ, ਨਾਲੇ ਹੀ ਚੱਕ ਲਿਆ। ਫਿਰ ਅਸੀਂ ਕਿਹਾ ਯਾਰ ਕੀ ਰਹਿਣਾ, ਤੁਸੀਂ ਘਰ ਆ ਜਾਓ, ਫਿਰ ਚੱਲੀਏ।
ਹੋਰ ਹੋਰ।
ਇੰਦੀ ਨੇ ਪੱਗ ਬੰਨਣ ਨੂੰ, ਪਰਨਾ ਬੰਨਣ ਨੂੰ ਬਹੁਤ ਟਾਈਮ ਲਾਇਆ ਜੀ।
ਭਾਜੀ, ਜਸਤਾਰ ਨੂੰ ਨਹੀਂ ਕੁਝ ਕਹਿਣਾ।
ਓਏ ਹੋਏ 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 ਹੋਏ।
ਥੋੜੇ ਜਿਹੇ ਜਜ਼ਬਾਤੀ ਹੋ ਗਏ ਨੇ, ਸਿੱਖੀ ਪ੍ਰੀਤ ਬਹੁਤ ਜ਼ਿਆਦਾ ਪਿਆਰ ਏ।
ਤੁਹਾਨੂੰ ਦੱਸਦੇ ਆ ਇਹਨਾਂ ਦੀ ਨਾ ਜਾਣ ਕੇ
ਆਹੋ।
ਵਾਹ, ਕੋਠੀ ਰੱਖਦੀ।
ਉਹ ਮਾਊਂਟ ਕਾਰਮਲ ਸਕੂਲ ਬਣਿਆ ਸਾਲਿਆ।
ਕਿਹੜਾ?
ਉਹ ਮਾਊਂਟ ਕਾਰਮਲ ਸਕੂਲ।
ਬਾਬੇ ਦਾ ਮੈਨੂੰ ਕ੍ਰਿਸਚਨਾਂ ਦੀ ਉਹ ਲੱਗਦਾ ਆ।
ਉਹ ਨਹੀਂ ਨਹੀਂ, ਚਰਚ ਬਣੀ ਹੁੰਦੀ ਏ।
ਚਰਚ ਬਣੀ ਆ ਔਰ ਇੰਦੀ ਸਕੂਲ ਗਈ ਜਾਂਦਾ।
ਉਹ ਭਰਾਵਾ, ਚਰਚ ਵੀ ਆ ਤੇ ਗਿਆਰਵੀਂ ਬਾਰ੍ਹਵੀਂ ਦਾ ਸਕੂਲ ਵੀ ਇੱਥੇ ਹੀ ਆ।
ਚਰਚ ਵੀ ਆ, ਸਕੂਲ ਵੀ ਆ।
ਆ ਯਾਰ ਇੰਦੀ ਨੂੰ
ਦਸਵੀਂ ਤੱਕ ਉਹ ਹੈਗਾ ਆ।
ਇਹ ਪਤਾ ਸਕੂਲ ਵਾ ਇਹ ਗਿਆਰਵੀਂ ਬਾਰ੍ਹਵੀਂ ਤੱਕ ਕਿਹੜਾ?
ਪਤਾ।
ਉਹ ਭਰਾਵਾ, ਦਸਵੀਂ ਤੱਕ ਪਰਲੇ ਪਾਸੇ ਆ।
ਕਿੱਥੇ?
ਉਹ ਪਾਲੀ ਸਾਈਡ ਬੇਸਮੈਂਟ ਬਣਾਈਓ। ਨਹੀਂ ਨਹੀਂ, ਬੇਸਮੈਂਟ ਬਣਾਈਓ, ਬੇਸਮੈਂਟ।
ਇੱਕ ਮਿੰਟ, ਉਹ ਸਾਨੂੰ ਸਮਝਾਉਂਦਾ ਏਦਾਂ ਹੀ, ਸਾਨੂੰ ਸਾਰੇ ਪਤਾ ਹੁੰਦਾ ਇੱਥੇ ਤਾਂ ਬਸ ਇੱਥੇ ਕਾ ਕਹਿੰਦਾ ਤੈਨੂੰ ਪਤਾ ਹੀ ਨਹੀਂ।
ਤੂੰ ਘੁੰਮੇ ਫਿਰੇ ਤੁਸੀਂ?
ਯਾਰ, ਇੱਧਰ ਨੂੰ ਤਾਂ ਆਏ ਨਹੀਂ ਕਦੀ।
ਚਾਰ ਕਿਲੋਮੀਟਰ ਸਾਡਾ ਪਿੰਡ ਆ।
ਹਾਂ।
ਯਾਰ, ਇਹ ਦੋਏ ਜਾਣੇ ਬਹੁਤ ਲੜਦੇ ਯਾਰ।
ਇਹ ਬਹੁਤ ਜਰਾਬਾਂ ਦੀ ਬਹਿਸ ਮਸੀ ਠਾਈ।
ਜ਼ਿਆਦਾ। ਇਹਨਾਂ ਦਾ ਥੰਬਨੇਲ ਪਤਾ ਕਿੱਥੇ ਲਾਣਾ? ਇਹ ਤਾਂ ਦੋ ਜਰਾਬਾਂ ਫੜੀਆਂ ਹੋਈਆਂ।
ਏਦਾਂ ਜਰਾਬਾਂ ਦੀ ਮਸੀ ਬਹਿਸ ਹਟੀ ਜੀ ਇਹਨਾਂ ਦੀ।
ਤੇ ਦੂਜੀ ਬਹਿਸ ਹੁਣ ਸਕੂਲ ਤੇ ਹੋ ਗਈ।
ਬਹਿਸ ਹੁਣ ਉਹ ਸ਼ੁਰੂ ਹੋ ਗਈ ਹੈ। ਚਲੋ।
ਬੱਲੇ ਉਹਨੇ ਮੇਰੇ ਤੇ ਮੈਂ ਕਿਹਾ ਲੈ ਲੈ ਭਰਾਵਾ, ਬਾਹਰ ਬੋਲੀ ਜਰਾਬਾਂ।
ਥੋੜਾ ਤਰਸ ਖਾ ਲਿਆ ਮੈਂ ਤੇਰੇ। ਮੈਂ ਕੱਲ ਨੂੰ ਪਾਰਟੀਆਂ ਪਾ ਕੇ ਆਉਣੀਆਂ, ਨਵਾਂ ਜੋੜਾ ਫੇਰ ਲੈ ਕੇ ਦਊਂਗਾ।
ਦੂਜੀ
ਹਾਂ, ਏਦਾਂ ਹੀ ਰੋਜ਼ ਕਰੇਗਾ ਨਾ ਰੋਜ਼ ਇਹਨਾਂ ਦੇ
ਰੋਜ਼ ਜਰਾਬਾਂ ਜੋੜਾ ਇੰਦੀ ਕੋਲੋਂ।
ਜਿਹੜੀ ਵਿਆਹ ਵਿਆਹ ਵਾਲੇ ਜੋੜੇ ਤੇ ਜਰਾਬਾਂ ਪਾਈਆਂ, ਉਹ ਭਰਾਵਾ ਮੈਨੂੰ ਨਵੀਆਂ ਪਾ।
ਯਾਰ, ਬਲੌਗ ਵਾਲੇ ਤੁਸੀਂ ਦੱਸਿਓ, ਵਿਆਹ ਦੇ ਵਿੱਚ ਜੋੜਾ ਦਿੰਦਾ ਕਿਹੜਾ ਜਰਾਬਾਂ ਵਾਲਾ?
ਦਿੰਦੇ ਆ ਭਰਾਵਾ, ਸਾਰੇ
ਕਦੀ
ਇਹ ਥੰਬਨੇਲ ਆ, ਇਹ ਥੰਬਨੇਲ ਆ ਬਾਬਾ।
ਇੱਕ ਮਿੰਟ, ਇੱਕ ਮਿੰਟ, ਕਦੀ ਕਹਿੰਦਾ ਸੂਟਾਂ ਨਾਲ, ਸੂਟਾਂ ਨਾਲ ਕੌਣ ਜਰਾਬਾਂ
ਯਾਰ, ਇਹਨਾਂ ਨੂੰ ਕਹਿੰਦਾ ਦੋ ਸੌ ਸ਼ਗਨ ਦੇਣ ਵਾਲਿਆਂ ਨੂੰ ਕਿ ਸੂਟ ਵੀ ਲਾਈ ਦੇ ਹੁੰਦੇ।
ਮੇਰੀ ਗੱਲ ਸੁਣ, ਸ਼ਗਨ ਤੇ ਦੇ ਤੂੰ ਤਾਂ
ਉਹ ਵੀ ਕਾਰਡ ਦੇ ਕਾਰਡ ਕਾਰਡ ਦੇ ਨਾਲ ਦੋ ਸੌ ਰੁਪਿਆ ਦੇਣਾ ਹੁੰਦਾ, ਪੰਜਾਹ ਦੇ ਨਾਲ।
ਆਹ ਦੇਖ ਲਓ ਜੀ, ਆਹ ਸਾਨੂੰ ਸਾਨੂੰ
ਆਹ ਦੇਖ ਲਓ, ਗੱਡੀ ਹੋਰ ਕੋਈ ਆਵਾਜ਼ ਨਹੀਂ ਆਉਂਦੀ, ਕੋਈ ਆਵਾਜ਼ ਨਹੀਂ ਆਉਂਦੀ।
ਦੋ ਸੌ ਰੁਪਏ ਸ਼ਗਨ ਤੇ ਇਹਨਾਂ ਨੂੰ ਫ੍ਰੀ ਅੰਗ ਥੋੜਾ ਖਾ ਕੇ ਆਉਂਦੇ ਆ। ਦੇਖੋ, ਇਹ ਤਾਂ ਫ੍ਰੀ ਖਾ ਕੇ ਆ ਜਾਂਦੇ ਆ, ਨਾ ਹੀ ਨਹੀਂ ਕੋ ਦੇਣਾ ਨਾ
ਦੋ ਸੌ ਰੁਪਏ ਸ਼ਗਨ।
ਮੇਰੀ ਗੱਲ ਸੁਣੋ ਜੀ, ਜੜ ਕੇ ਬਹਿਸ ਵਸਈਆ ਬਹੁਤ ਵੱਧ ਗਿਆ, ਸਾਨੂੰ ਬਲੌਗ ਫੇਰ ਰੋਕਣਾ ਪਿਆ।
ਇਸ ਕਰਕੇ ਬਲੌਗ ਫੇਰ ਬੰਦ ਕਰਨਾ ਲੱਗਦਾ ਪੈਣਾ ਆ।
ਹੁਣ ਅਸੀਂ ਇਹਨਾਂ ਨੂੰ ਪਤਿਆ ਕੇ ਲੈ ਚਲੀਏ, ਤੁਹਾਨੂੰ ਦਿਖਾਉਣੇ ਜਾ ਕੇ ਫਿਰ ਆਪਣਾ
ਨਹੀਂ ਨਹੀਂ, ਇਹਦੀ ਤੂੰ ਭਰਾ ਆ, ਨਹੀਂ ਲੜਨਾ ਨਹੀਂ ਆਪਾਂ, ਨਹੀਂ।
ਇੱਧਰ ਲੜ ਘੋਲ ਕੇ ਇਕੱਠੇ ਵੀ ਹੋ ਜਾਂਦੇ ਆ।
ਹਾਂਜੀ ਹਾਂਜੀ, ਇਕੱਠੇ ਆ। ਲਓ ਜੀ, ਆ
ਯਾਰ, ਇਹ ਤਾਂ ਥੋੜਾ ਆਦਰ ਮਾਨ ਕਰਨਾ ਅੱਗੇ ਉਹਨੂੰ।
ਬਰਗਰ ਬਰਗਰ।
ਬਰਗਰ ਉਹ ਨਹੀਂ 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 ਨਹੀਂ, ਅਗਲੇ ਨੇ ਮੈਨੂੰ ਜਰਾਬਾਂ ਦਾ ਜੋੜਾ ਦਿੱਤਾ, ਥੋੜੀ ਜਿਹੀ ਕਦਰ ਪਾਉਣੀ ਬਣਦੀ ਅੱਜ।
ਬਰਗਰ। ਲਓ ਤਾਂ ਹੈ ਸੁੱਖਿਆ ਸਲਾਹ, ਉਹ ਇਕੱਠੇ ਸਲਾਹ ਕਰਕੇ
ਨਾ ਬਾਹਰ ਕੇ ਤੂੰ ਕਰਾ ਦੀ
ਸਲਾਹ ਵੀ ਹੈ, ਬਰਗਰ ਖਾਣ ਵਾਲੀ ਸਲਾਹ ਵੀ ਹੈ,
ਖਾਂਦੇ ਸਲਾਹ ਵੀ। ਲਓ ਜੀ ਫੇ ਹੁਣ ਅਸੀਂ ਕੁੱਤੇ ਨੂੰ ਇੱਕ ਜੱਲੇ ਦੇਖਣਾ, ਬਹੁਤ ਇੰਦੀ ਦਾ ਖਾਸ, ਯਾਨੀ ਕਿ ਬਹੁਤ ਪਿਆਰ ਇੰਦੀ ਦਾ ਉਹਨਾਂ।
ਫੇ ਏਦਾਂ ਕੈਮਰਾ ਸੁੱਖਿਆ ਨੂੰ ਨਾ ਨਾ ਥੋੜੇ
ਭਾਈ ਮੋਰੇ ਦੇਖੋ,
ਕਿਉਂਕਿ ਜੈਲਸੀ ਫੀਲ ਹੋ ਰਹੀ ਹੈ।
ਉਹ ਆ ਦੇ ਆ ਦੇ ਨੂੰ ਦੇਖਣਾ ਸੀ, ਆ ਦੇ
ਫੋਨ ਮਾਰਦੇ ਸੁੱਖਿਆ। ਉਹ ਡਰੇ ਤੂੰ ਡਰਾਈਵਰੀ ਵੱਲ ਨਾ ਛੇੜ ਉਹਨੂੰ।
ਹੋਰ ਬੱਚਿਆ,
ਨਹੀਂ ਨਹੀਂ, ਡਰਾਈਵਰ ਦਾ ਧਿਆਨ ਭੰਗ ਨਾ ਕਰੋ
ਇੱਥੋਂ ਪਤਾ ਲੱਗਦਾ ਸਾਈਕਲ ਵਾਲਾ ਡਰਾਈਵਰ ਕਿਹੜਾ ਵਾ।
ਡਰਾਈਵਰ ਦਾ ਧਿਆਨ ਭਟਕ ਸਕਦਾ ਹੈ, ਸਾਡਾ ਕੁਛ ਨਹੀਂ ਜਾਣਾ, ਗੱਡੀ ਤੇਰੀ ਚੜ ਜਾਣੀ।
ਡਰਾਈਵਰ। ਇਹ
ਯਾਰ ਸੁੱਖਾ ਕੁਛ ਤੂੰ ਤਾਂ ਯਾਰ ਮੇਰੀ ਗੱਲ ਸੁਣ, ਚੱਲ ਜਾ ਤੇ ਮੂੰਹ ਕਰਕੇ ਏ।
ਫੇਰ ਫੇਰ ਮੇਰੀ ਗੱਲ, ਫੇਰ ਸਾਹਮਣੇ ਪਤਾ ਕਿੱਦਾਂ ਲੱਗਣਾ ਹੈ? ਪਾਲੇ ਦੀ ਗੱਡੀ ਹੋਈ ਨੁਕਸਾਨ।
ਓਏ ਨਹੀਂ ਨਹੀਂ, ਨੁਕਸਾਨ ਪਾਲੇ ਦੀ ਗੱਡੀ ਹੋਈ ਨੁਕਸਾਨ ਕਿ ਉਹਦਾ ਹੋਇਆ ਨੁਕਸਾਨ?
ਇਹ ਗੇਅਰ ਪਾਲਾ ਸਾ ਨਿਊਟਰਲ ਕਰਕੇ ਐਕਸ਼ਨ।
ਥੋੜਾ ਕਹਿਣਾ ਦੇਖੋ ਕੀ ਗੱਲ ਯਾਰ
ਗੱਬੇ ਖੜੀ, ਗੱਬੇ ਖੜੀ ਕਰਕੇ ਨਿਊਟਰਲ ਕਰਕੇ ਸਾਰਾ ਐਕਸ਼ਨ ਮਾਰਨ ਲੱਗਾ ਵਾ।
ਨਹੀਂ ਨਹੀਂ, ਤੇ ਤੇਰਾ ਕੋਈ ਕਸੂਰ ਨਹੀਂ।
ਮੇਰੀ ਗੱਲ ਸੁਣ,
ਗੱਬੇ ਖੜੀ ਨਿਊਟਰਲ ਕਰਕੇ ਐਕਸ਼ਨ ਮਾਰਨ ਲੱਗ ਪਿਆ।
ਐਕਸ਼ਨ ਨਾ ਮਾਰ। ਇਹ ਭਾਜੀ ਅਠਾਰਾਂ ਇੰਚੀ ਏਦਾਂ ਦਾ ਕਰਦੇ ਆ, ਹੋਰ ਕਿਤੇ ਏਦਾਂ ਦਾ ਕਰਦੇ ਕੱਲ ਦੀ ਨਾ ਬੱਚੇ।
ਏਦਾਂ ਏਦਾਂ ਸਹੀ ਗੱਲ ਆ,
ਫੇਰ ਪਵਾਏਗਾ ਨੂੰ ਸੀ।
ਹੂੰ, ਸ਼ੌਂਕ ਤੈਨੂੰ ਪਤਾ ਸ਼ੌਂਕ ਦਾ ਕੋਈ ਮੁੱਲ ਨਹੀਂ, ਭਾਵੇਂ ਗੱਡੀ ਸਾਰੀ ਸਾਡੀ ਖੇਤ ਚ ਉਤਰੇ, ਪਰ ਸ਼ੌਂਕ ਤਾਂ ਪਕਾਉਣੇ ਆ।
ਸ਼ੌਂਕ ਦਾ ਕੋਈ ਮੁੱਲ ਹੀ ਹੈ ਨਹੀਂ।
ਚਲੋ ਫਿਰ ਅੱਜ ਓਵਰਲੋਡਿੰਗ ਹੋ ਜਾਏ, ਅੱਜ ਓਵਰਲੋਡਿੰਗ ਹੋ ਜਾਏ।
ਜਿੱਦਾਂ ਉਦੋਂ ਲਾਤੀ। ਨਹੀਂ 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 ਨਹੀਂ, ਬਸ ਕਹਿਣ ਚ ਹੀ ਗੱਲ ਸੁਣਨੀ ਆਪਾਂ, ਕਹਿਣ ਚ ਹੀ, ਕਹਿਣ ਚ ਤਾਂ ਉਹ ਖੂਨ ਚ ਬਹੁਤ ਫਰਕ ਆ।
ਜਦੋਂ ਉਦੋਂ ਲਾਤੀ ਭਰਾਵਾ, ਜਦੋਂ ਉਦੋਂ ਰੈਲੀ ਉੱਥੇ ਨੂੰ ਨੀ ਗਏ ਮੈਚਾਂ ਤੇ ਭਰਾਵਾ, ਡੈਕ ਸੈੱਟ ਕਰਦਾ ਕਰਦਾ ਸਾਰੇ ਨੇ ਖੇਤਾਂ 'ਚ ਲਾਤੀ ਬਲੈਰੋ
ਹਾਂਜੀ ਹਾਂਜੀ,
ਉਹਦਾ ਬਲੈਰੋ ਸੀਗੀ।
ਆਵੇ ਲਾਈ ਤਾਂ
ਨਹੀਂ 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 ਨਹੀਂ, ਕੋਰਾ ਝੂਠ, ਕੋਰਾ ਝੂਠ।
ਆਓ ਆਓ, ਚੋਟੀ ਦਾ ਡਰਾਈਵਰ ਦੇਖੀ।
ਲੈਣ ਲੱਗੀ ਸੀਗੀ, ਮੈਂ ਮੰਨਦਾ ਵਾ, ਥੋੜਾ ਚੰਨੀ ਨੇ ਤਾਂ ਗੋਡਾ ਜਿਹਾ ਕਰਕੇ ਸਟੀਅਰਿੰਗ ਲਾਉਣਾ ਵਾ।
ਕਿਹੜੀ ਲਾਈਨ ਲੱਗੀ ਸੀ?
ਇਹ ਤਾਂ ਮੈਂ ਦੇਖ ਲਿਆ ਯਾਰ,
ਆ ਨਹੀਂ ਨਹੀਂ।
ਲੈ
ਕੋਰਾ ਹੀ ਉੱਤੇ ਸਿਰਾ ਇਲਜ਼ਾਮ ਲਾਤਾ।
ਲਓ ਜੀ, ਮਿਲਦੇ ਤੁਹਾਨੂੰ ਹੁਣ। ਲੜਾਈ ਬਹੁਤ ਹੱਦ ਤੋਂ ਵੱਧ ਵੱਧ ਗਈ ਆ।
ਉਹ ਲੜਾਈ ਬਹੁਤ ਵੱਧ ਚੁੱਕੀ।
ਇੰਦੀ ਆਉਂਦਾ ਲਾਪਿਆ ਕੁੱਤਾਂ ਵਾਲੇ। ਇੰਦੀ ਇਹ ਗਾਚੀ ਵੜਦਾ, ਤੈਨੂੰ ਮੈਂ ਦੱਸਾਂ ਗਾਚੀ। ਇਹ ਬੱਚਾ ਹੀ ਲੱਗਦਾ, ਮੂੰਹ ਦੇਖ ਲੈ ਇਹਦਾ ਕਿੱਡਾ ਆ।
ਇਹ ਬੱਚਾ ਇਹਦਾ ਵਿਚਾਰਾ।
ਉਹ ਭਰਾਵਾ ਬੱਚੇ ਨੇ ਫੜ ਲਿਆ, ਛੱਡਣਾ ਵੀ ਹੈ ਨਹੀਂਗਾ।
ਓਏ ਕਿਊਟੀ ਇੱਧਰ ਆ। ਓਏ ਓ ਬੱਲੇ ਤੇਰੇ ਆਇਆ ਸ਼ੋਰੂ ਸ਼ੋਰੂ।
ਉਹ ਪੱਗ ਖਾ ਲੋ, ਖਾ ਲੋ ਪੱਗ, ਉਹ ਪੱਗ, ਉਹ ਪੱਗ ਇੱਧਰ ਨੂੰ ਆਪਣੇ ਯਾਰ।
ਹਾਂ,
ਹਾਂ ਇੰਦੀ ਫੜ ਲਾ ਓਏ।
ਨਾ ਨਾ, ਇਹਨੇ ਕੋਈ ਨਹੀਂ ਕਹਿਣਾ, ਬਸ ਇੱਥੇ ਘੁੰਮੀ ਜਾਣੇ ਨੇ।
ਓਏ ਹੋਏ ਹੈ ਗੱਲਬਾਤ ਪੂਰੀ ਬਾਬੇ।
ਗੰਦੇ ਗੰਦੇ ਬਹੁਤ ਹੋਏ।
ਓ ਓਏ ਓਏ
ਪਾਲੇ ਕੁਛ ਨਹੀਂ ਕਹਿੰਦਾ, ਹਟ ਜਾ ਹਟ ਜਾ, ਏਦਾਂ ਨੀ, ਹਟ ਜਾ।
ਭਰਾਵਾ ਲਵੇੜਦਾ ਉੱਤੇ ਹੀ।
ਉਹ ਨਾਂ ਕੀ ਇਹਦਾ?
ਕੁੱਤੇ ਖਾਣੀ
ਓਏ ਓਏ ਹੋਏ,
ਆ ਜਾ ਇੱਧਰ ਨੂੰ
ਲੱਗਿਆ ਪਟਾਕਾ ਪੈਣ ਪੂਰਾ, ਦੇਖ ਲਾ।
ਬਾਬਾ। ਇਹ ਦੇਖ ਲਓ ਜੀ, ਇਹ ਐਨੇ ਆ ਜਿਹੜਾ ਪਹਿਲਾਂ ਬੰਨਿਆ ਸੀ ਉਹ ਕਿੰਨਾ ਜ਼ਹਿਰੀ ਹੋਇਆ ਵਾ ਸੀ।
ਦੋਨੇ ਰੇਸਾਂ ਲਾਉਂਦੇ ਆ।
ਬਹੁਤ ਜ਼ਹਿਰੀ ਹੋਇਆ ਜੀ ਉਹਦਾ।
ਨਹੀਂ ਤੁਸੀਂ ਕਾ ਘਰੇ ਰੇਸਾਂ ਲਾਉਨੇ ਆ ਹੈ? ਉਹ ਮੇਰੀ ਗੱਲ ਸੁਣ, ਸੱਚੀ ਹਟਦਾ ਹੀ ਨਹੀਂ ਯਾਰ, ਚੁੱਪ ਚੜੀ ਚੁੰਬੜੀ ਜਾਂਦਾ।
ਵਾਹ ਦੇਖ ਲਾ ਨਾ,
ਇਹਨਾਂ ਲਾ ਨਹੀਂ ਕੱਲ ਨੂੰ ਲਾ ਕੇ ਜਾਣਾ ਇਹਦੀ।
ਧੋ ਧੂ ਕੇ ਦੇਖੀ ਕਿੱਦਾਂ ਇਹਦਾ ਐ ਨੱਕ ਨੁੱਕ ਕਿੱਦਾਂ ਐ ਸਭ ਕੁਝ ਚਮਕਦਾ।
ਇਹ ਪੈਰਟ ਆ, ਪੈਰਟ ਪੈਰਟ ਹਨਾ। ਕੁੱਤਾ ਬਹੁਤ ਖਰਾ ਬਾਬੇ ਇਹ। ਲਿਆਉਣੇ ਪਾ ਲਿਆ ਇਹਦੇ ਨਾਲ ਦਾ ਸੁੱਖੇ ਇੱਕ ਲਈਏ ਹਨਾ ਹੋਰ।
ਹੋਰ ਹੋਰ ਬਾਬਾ ਚਾਹੀਦਾ ਇੱਕ ਹਵੇਲੀ 'ਚ, ਹਵੇਲੀ ਦਾ ਸ਼ਿੰਗਾਰ।
ਹੂੰ ਇੰਦੀ ਨੇ ਇੱਧਰ ਦੇਖੋ ਜੀ ਸਾਰਾ ਇੰਦੀ ਬਹੁਤ ਕੰਮ ਵੀ ਬਹੁਤ ਕਰਦਾ ਇੰਦੀ, ਇੰਦੀ ਬਹੁਤ।
ਇਹ ਅੱਜ ਇੰਦੀ ਦੇ ਬਾੜੇ ਆਏ ਆ।
ਹਾਂਜੀ ਪਿਆਰਾ ਪਿਆਰ ਇੰਦੀ ਆ, ਇੰਦੀ ਇਹਨੂੰ ਵਿਚਾਰੇ ਨੂੰ
ਓਏ
ਆਹ ਦੇਖ ਲੈ ਬਾਬਾ, ਚੂ ਨਹੀਂ ਕਰਦਾ।
ਮੇਰੀ ਗੱਲ ਸੁਣ ਲੈ, ਇਹਦੀ ਇਦਾਂ ਨਹੀਂ,
ਉਹ ਜਿੱਦਾਂ ਇੰਦੀ ਇੰਦੀ ਕਢਾਉਣ ਆਇਆ ਓਏ। ਉਹ ਬਾਬੇ ਉਹ ਮੰਨਦਾ ਵੀ ਨਹੀਂ ਵੀ ਚੱਕਦਾ ਆ ਜਾਂ ਮੈਨੂੰ ਪੰਗੇ ਲੈਂਦਾ ਮੇਰਾ ਉਹਦੇ ਲਾ, ਉਹ ਫੇਰ ਵੀ ਉਹਦੇ ਦੁਆਲੇ ਲੱਗਾ ਉਹਦੇ ਉਹਦੇ।
ਉਹ ਦੇ ਲੈ ਨੂੰ ਕੁੱਟਣ ਨੂੰ ਪੈਂਦਾ ਦੋਨੇ ਹੀ।
ਹਾਂ ਹਾਂ,
ਓਏ ਓਏ
ਇਹ ਫੋਟੋ ਜਾਣੀ ਨੇ, ਕੰਨ ਖੜੇ ਫੋਟੋ ਬਹੁਤ ਸੋਹਣੀ ਆਣੀ।
ਚੱਲ ਕਰ ਉਹਦੇ ਮਾੜੇ ਜਿਹੇ ਕੰਨ ਖੜੇ ਫੇ।
ਖਚਾਈਏ ਦੋ ਕੁ।
ਆਹ ਕਿਹੜਾ ਡਾਂਸ ਆ?
ਸਾਲਸਾ ਚੱਲ ਰਿਹਾ ਸਾਲਸਾ।
ਮੇਰੀ ਗੱਲ ਸੁਣ, ਹੁਣ ਮੈਂ ਹੁਣ ਮੈਂ ਇਹਨੂੰ ਕੀ ਨਾਂ ਦਵਾਂ? ਇੱਕ ਮਿੰਟ, ਇੱਕ ਮਿੰਟ, ਇਹਨੂੰ ਮੈਂ ਕੀ ਨਾਂ ਦਵਾਂ? ਹੈ ਓਏ ਸੁੱਕੇ, ਇਹਨੂੰ ਮੈਂ ਕੀ ਨਾਂ ਦਵਾਂ?
ਕਪਲ
ਤਾਂ ਬਲੌਗ ਬਣਾਉਣ ਲੱਗ ਪਿਆ।
ਯਾਰ ਮਾਜੀ
ਓਏ ਇਹਨੇ ਨਹੀਂ ਬਲੌਗ ਕੰਮ ਕਰਨਾ ਕਿ ਤੁਹਾਨੂੰ ਦੱਸਾਂ ਮੈਂ।
ਕਿਆ ਹੋਇਆ? ਇਹਦੀ ਫੋਟੋ ਖਿਚਾੜੀ ਸੀ
ਐਦਾਂ ਕਰੇਗਾ ਦਸਾਂਝਾ ਵਾਲਾ ਏ।
ਸਾਝਾ ਵਾਲਾ। ਓਏ ਹੋਏ ਹੋਏ ਹੋਏ। ਲਓ ਜੀ, ਮਨੀ ਭਾਜੀ ਪਹੁੰਚੇ ਆ। ਸਤਿ ਸ੍ਰੀ ਅਕਾਲ ਜੀ ਭਾਜੀ।
ਆ ਗਏ ਜੀ, ਆ ਗਏ, ਆ ਗਏ।
ਇਹ ਆਪਣੇ ਚੰਡੀਗੜ੍ਹ ਵਾਲੇ ਵੀਰ ਭਰਾ
ਹੋਰ ਹੋਰ
ਅਸੀਂ ਤਾਂ ਇੱਥੇ ਵਾਲੇ ਆ।
ਸੁੱਖਾ ਜੀ ਦੇ ਲਓ। ਇਹ ਸੁੱਖਾ ਜੀ
ਅਸੀਂ ਇੱਥੇ ਲੈ, ਅਸੀਂ ਲੋਕਲ ਹੈ।
ਪਿੰਜਰੇ 'ਚ ਤੇਰੀ ਫੋਟੋ ਖਾਈਦੇ ਕੀ ਹੁਣ?
ਓਕੇ, ਹੁਣ ਚੱਲ ਮਾਰੇ।
ਨਾ ਚੱਲ ਚੱਲ ਲਿਆ।
ਨਹੀਂ ਨਹੀਂ, ਬਲੌਗ ਜੋ ਸ਼ੂਟ ਲੈ ਲੈਣਾ।
ਹਾਂ,
ਨਹੀਂ ਨਹੀਂ ਯਾਰ, ਖਿੱਚ ਦਿੰਦੇ ਆ ਇਦਾਂ ਇਦਾਂ ਨਹੀਂ।
ਨਹੀਂ ਨਹੀਂ, ਰਹਿਣ ਤੋਂ ਵਧੀਆ ਦੇਖ ਲੈ, ਉਹ ਕਹਿੰਦਾ ਫੋਰਸ ਨਹੀਂ ਕਰੀਦਾ ਹੁੰਦਾ, ਬਹੁਤ ਆ।
ਓ ਜੀ ਕਹਿੰਦੇ ਹੁਣ ਕੁੱਤਿਆਂ ਦਾ ਕਾਰੋਬਾਰ ਕਰਕੇ ਖੈ ਘੁੰਮ ਫੇਰ ਕੇ ਤੇ ਹੁਣ ਪਹੁੰਚ
ਇਹ ਨਾ ਗਿਆ ਇੰਨੀ ਕੁ
ਹੁਣ ਮੈਂ ਗੱਲ ਇੱਕ ਦਿਨ ਨਾ ਸੁੱਖ ਨਹੀਂ ਪੀਣ ਲੱਗੇ ਉਹ ਭੈਣ ਚੋ ਸੌ ਬੰਦਾ ਨਾਲ ਕਿਆ ਜਾਵੇ।
ਗਏ ਜੀ ਡੋਮੀਨੋਜ਼ ਪੀਜ਼ਾ ਖਾਣ।
ਸਾਲਾ ਮੈਂ ਤੁਹਾਡੇ ਪਿੰਡ
ਠੀਕ ਹੈ ਭਾਜੀ, ਮਿਲਦੇ ਆ।
ਚੱਲੇ ਭਾਜੀ।
ਇਹ ਭਾਜੀ ਆਪਣੇ ਚੰਡੀਗੜ੍ਹ ਵਾਲੇ ਆਏ ਵਾ, ਹੁਣ ਹੀ ਨਹੀਂ ਪਤਾ ਨਹੀਂ ਕਦੋਂ ਚੱਲ ਜਾਣਾ, ਕਦੋਂ ਮਾਹੌਲ ਬਣ ਜਾਣਾ ਇਹਨਾਂ ਦਾ।
ਅਗਲੇ ਮਹੀਨੇ
ਲੈ ਜਾਣਾ ਫਿਰ ਨਾਲੇ ਨਾਲੇ ਲੈ ਜਾਣਾ।
ਤੇ ਚਲੋ ਨਾਲੇ ਚੱਲਾਂਗੇ।
ਚਲ ਓਕੇ ਮੇਰਾ ਭਰਾ।
ਠੀਕ ਹੈ ਬਾਬਿਓ, ਮਿਲਦੇ ਆ ਜੀ।
ਓਕੇ ਓਕੇ ਮੇਰਾ ਭਰਾ, ਧਿਆਨ ਰੱਖੇ ਆਪਣਾ।
ਓਕੇ। ਲਓ ਜੀ, ਫੇ ਅਸੀਂ ਵੀ ਹੁਣ ਨਿਕਲੀਏ ਜੀ ਘਰ ਨੂੰ।
ਸੁੱਖ ਹੈ, ਸੁੱਖ ਹੈ, ਮੜੇ ਉਧਰ ਹੋਵੋ।
ਆ ਪਾਲੇ ਜੀ ਨੂੰ ਲੋ ਕੱਲ ਨੂੰ।
ਨਹੀਂ ਨਹੀਂ, ਮੜੇ ਕੰਫਰਟੇਬਲ ਜਿਹਾ ਹੋਵੋ।
ਉਹ ਪਾਲੇ ਦੀ ਭਰਾਵਾ ਸਪੈਸ਼ਲ ਫੋਟੋ ਲਾ ਦਿਆ ਕਰ।
ਉਹ ਪਾਲੇ ਦੀ ਫੋਟੋ ਲਾ ਲਿਆ ਕਰ।
ਮਾਰਾ ਪਾਲਾ ਥੰਬਨੇਲ ਦੇ ਉੱਤੇ ਹੀ ਹੁੰਦਾ ਵੇ ਜਾਂ ਉੱਤੇ
ਹਾਂ,
ਇਹਨਾਂ ਨੂੰ ਨਹੀਂ ਪਤਾ, ਇਹ ਦੇਖਦੇ ਨਹੀਂ ਲੱਗਦਾ ਬਲੌਗ।
ਵਿਹਲੇ ਬੰਦੇ ਇਹੀ
ਦਾ। ਦੇਖਿਆ ਕਰੋ, ਦੇਖਿਆ ਕਰੋ,
ਯਾਰ, ਵਿਹਲੇ
ਦੇਖਿਆ ਕਰੋ, ਇਹਨਾਂ ਨੂੰ ਸਮਝਾਉਣਾ ਪੈਣਾ
ਦੇਖਿਆ ਕਰੋ।
ਵਿਹਲੇ ਬੰਦੇ ਇੱਦਾਂ ਹੀ ਹੁੰਦੇ ਆ।
ਯਾਰ। ਆਪਣੇ ਬੰਦੇ ਨਹੀਂ ਦੇਖਦੇ, ਹੋਰ ਕਿਹਨੇ ਦੇਖਣਾ?
ਉਹ ਯਾਰ
ਹੋਰ ਕਿਹਨੇ ਦੇਖਣਾ? ਇਹ ਭਰਾਵਾਂ ਲਈ ਤਾਂ ਬਣਾਈ ਦੇ ਆ, ਇਹ ਆਪਣੇ
ਦੇਖ ਲਾ,
ਅੱਛਾ ਜੀ।
ਭਰਾਵਾਂ ਲਈ ਤਾਂ ਬਣਾਈ ਦੇ ਬਲੌਗ।
ਹੈਲੋ,
ਤੁਸੀਂ ਕੀ ਕਰਦੇ ਆ?
ਇਹ ਇਹ ਪਤਾ ਯਾਰ, ਸੁੱਖੇ ਦਾ ਫਿਰ ਤੈਨੂੰ ਪਤਾ
ਹਾਂਜੀ, ਕਿੱਥੇ?
ਉਹ ਉਹ ਫੋਨ ਤੇ
ਹੀ ਆ।
ਭੈਣ ਚ ਫੋਨ ਤੇ ਚੱਕ ਲੈਂਦਾ।
ਨਾ ਗਾਲਾਂ ਹੀ ਕੱਢੀ ਆ ਇਹ। ਇਹ ਨੋ
ਨਹੀਂ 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 ਨਹੀਂ
ਚੱਲ ਕੋਈ ਨਹੀਂ, ਕਈ ਹੁੰਦੇ ਆ।
ਇਹ ਲੈਨ ਕੱਟ।
ਉਹ ਉਦਾਂ ਕਰਦਾ ਮੈਂ ਫਿਰ ਸ਼ਹਿਰ ਆ।
ਅੱਛਾ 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 ਅੱਛਾ,
ਮਾਤਾ ਨੂੰ ਦੱਸਣਾ ਪੈਣਾ, ਨਵੇਂ ਸ਼ਹਿਰ ਆ ਗਏ ਆ।
ਚੱਲ ਠੀਕ ਆ,
ਓਕੇ। ਦਾਦੋ ਜਿੱਦਾਂ ਕਦਾਂ ਤੁਹਾਨੂੰ ਪਤਾ ਹੀ ਆ,
ਓਏ
ਪਤਾ ਹੀ ਆ ਜੀ, ਪਤਾ ਹੀ ਆ।
ਤੁਹਾਨੂੰ ਪਤਾ ਹੀ ਆ।
ਹਾਂ,
ਬਿਜ਼ੀ ਲਾਈਫ ਚੱਲ ਰਹੀ ਆ। ਕੱਲ ਨੂੰ ਵੀ ਦੱਸ ਕਿਹੜਾ ਸ਼ੋਰਟ ਸ਼ੋਰਟ ਕਰਨਾ ਆਪਾਂ।
ਕੱਲ ਨੂੰ ਆਪਾਂ ਹੁਣ ਕਰਨਾ ਜੀ, ਕੱਲ ਨੂੰ ਇਹ ਵੀ
ਆਹੋ ਆਹੋ,
ਸੂਨ ਸੂਨ।
ਨਹੀਂ ਨਹੀਂ ਇਹ ਵੀ ਇੱਕ ਪ੍ਰੈਜ਼ੈਂਟ ਹੀ ਆ,
ਨਹੀਂ, ਸਸਪੈਂਸ ਆ।
ਹਾਂ, ਉਹ ਸੋਖਿਆ ਇਹ ਅੰਗਰੇਜ਼ੀ ਇੰਗਲੈਂਡ ਵਾਲੀ ਆ, ਇਹ ਇਹ ਇੰਡੀਆ ਵਾਲੀ ਹੈ ਨਹੀਂ।
ਸਸਪੈਂਸ ਆ, ਸਸਪੈਂਸ, ਇਹ ਇੱਕ ਸਸਪੈਂਸ ਆ।
ਐਵੇਂ ਨੋਨਾ ਮੋਨਾ ਚੁੱਕਾ
ਕੱਲ ਨੂੰ ਦਿਖਾਉਣੇ
ਉਹ ਯਾਰ ਤੈਂ ਜੋਤੀ ਉਹ ਦਿਖਾਣਾ ਸੀ ਯਾਰ
ਵਾਲੀ ਆ।
ਕਿਹੜਾ?
ਬਲੋਚ।
ਓ ਯਾਰ,
ਕੋਈ ਗੱਲ ਨਹੀਂ,
ਕੱਲ ਨੂੰ ਦਿਖਾ,
ਪਾਲੇ ਨੇ ਦੇਖਿਆ
ਉਹ ਵੀ ਦਿਖਾਵਾਂਗੇ,
ਕੱਲ ਨੂੰ, ਕੱਲ ਨੂੰ, ਕੱਲ ਨੂੰ।
ਮਿੱਤਰਾ ਘਰ।
ਦਿਖਾਵਾਂਗੇ ਕੱਲ ਨੂੰ, ਕੱਲ ਨੂੰ।
ਇੱਕ ਤਾਂ ਦੀ ਫੋਟੋ ਨਾਰਮਲ, ਇੱਕ ਲਿਖਿਆ ਮੇਰਾ ਸ਼ੇਰ ਪੁੱਤ ਨੋਣਾ, ਮੇਰਾ ਨੋਣਾ ਮੋਣਾ ਐਦਾਂ
ਆ ਉਹ ਲੈ, ਜਿਹੜਾ ਰੁਮਾਲ ਤੇ ਸੁੱਕਾ ਲਿਖਿਆ ਵਾ ਨਾ, ਉਹ ਉਹ ਤਾਂ ਦੇਖਿਆ, ਉਹ ਦੇਖਿਆ ਇਹਨੇ।
ਫਰੇਮ 'ਚ ਜੜਾਇਆ ਵਾ, ਉਹ ਵੀ ਫਰੇਮ 'ਚ ਜੜਾਇਆ ਵਾ।
ਬਾਬੇ ਉਹ ਦੇਖਿਆ, ਉਹ ਦੇਖਿਆ ਬਾਬੇ ਆ ਜਿਹੜਾ ਨਾ ਸੁੱਖੇ,
ਆ ਚੋਨਾ ਮੋਨਾ ਚੁੱਕਾ ਨੇ ਦੇਖਿਆ।
ਉਹ ਦੇਖਿਆ ਨੋਣਾ ਮੋਣਾ ਮੇਰਾ ਸ਼ੇਰ ਪੁੱਤ
ਤੁਸੀਂ ਤਾਂ
ਓਹ ਯਾਰ,
ਨੋਣੇ ਹੁਣੀ।
ਬਾਬੇ ਦਰਸ਼ਕਾਂ ਨੇ ਤੁਸੀਂ ਤਾਂ ਨਾ ਹੀਰੋ ਹੀ ਹੋ ਗਏ, ਹੀਰੋ।
ਸਹੀ ਗੱਲ ਆ।
ਬਸ ਯਾਰ ਜੋਤੀ, ਹੁਣ ਇਸ ਤੋਂ ਪਰੇ ਮੈਂ ਬਲਾਸ਼ ਕਰਨ ਲੱਗ ਜਾਣਾ ਵਲੋਗ ਦਾ।
ਐਵੇਂ ਐਕਸਪ੍ਰੈਸ਼ਨ ਕੀ ਕਹਿੰਦੇ ਹੁੰਦੇ ਆ, ਇੰਸਪੀਰੇਸ਼ਨ ਆ ਇਹ।
ਮੇਰੇ ਹੱਲੇ ਡੀ ਐਨ ਕਰੋ ਨਾ।
ਬਾਬੇ ਆਪਣਾ ਸੁੱਖਾ ਭਰਾ ਤੇ ਆ ਇੰਦੀ ਆ, ਇਹ ਤੁਹਾਨੂੰ ਪਤਾ ਹੀ ਆ, ਮੁੱਛਾਂ ਚੜੀਆਂ ਤੇ ਅੱਖਾਂ ਖੜੀਆਂ ਰੱਖਦੇ ਆ ਸ਼ੌਂਕੀ ਸਰਦਾਰ ਨੇ।
ਆਵਾਜ਼ ਮਾਰੀ ਡੋਨ ਆ। ਹਾਂਜੀ।
ਓ ਵਾਓ,
ਤੇ ਇਧਰ ਪਾਲਾ ਜਿਹੜੀ ਆ ਵਾਹ ਹੋ ਗਈ ਆ ਨਾ, ਦਿਲੇ ਲੁੱਟ ਲਿਆ।
ਵਾਹ,
ਉਹ ਵਾਓ, ਤੁਹਾਨੂੰ ਪਤਾ
ਪਾਲਾ ਜੀ ਦਾ ਫੇ ਐਂਡ ਹੀ ਹੈ ਨਾ, ਜਿੱਦਾਂ ਇਹ ਵੀ ਇੱਕ ਇਹ ਵੀ ਇੱਕ ਪੀਸੇ ਬਣੇ ਸੀ, ਰੱਬ ਨੇ ਵੀ ਚੇਂਜ
ਉਹ ਜਿੱਦਾਂ ਕਿੱਦਾਂ ਤੁਹਾਨੂੰ ਪਤਾ ਹੀ ਆ ਆਪਣਾ,
ਅੱਜ ਤਾਂ ਜੀ ਅਸੀਂ ਫੇਰ
ਕਰਦੇ।
ਆ ਤੁਹਾਨੂੰ ਪਤਾ ਹੀ ਆ।
ਕੁੱਤਿਆਂ ਨਾਲ ਪਿਆਰ ਵੀ ਕੀਤਾ, ਘੁੰਮੇ ਫਿਰੇ, ਬਹੁਤ ਫਨ ਕੀਤਾ, ਖਾਣ ਵੀ ਚਲੇ ਗਏ, ਭੁੱਖ ਲੱਗ ਗਈ।
ਹਾਂ
ਹੁਣ ਜਿੱਦਾਂ ਕਿੱਦਾਂ ਇੰਦੀ ਸਾਨੂੰ ਇਜਾਜ਼ਤ ਦੇ ਦਿਓ ਟਾਈਮ ਨਾਲ ਤੁਸੀਂ।
ਮੇਰਾ ਭਰਾ, ਤੁਸੀਂ ਜਾਓ।
ਉਹ ਤਾਂ ਜੱਜ
ਕੱਲ ਨੂੰ ਇੱਕ ਤੁਹਾਨੂੰ ਸਸਪੈਂਸ ਦਿਖਾ ਲਾਂਗੇ ਅਸੀਂ।
ਹਾਂਜੀ, ਇਹ ਦੁਬਾਰਾ ਕਰਿਓ ਤੇ ਤੁਸੀਂ ਐਕਸ਼ਨ ਜਿਹਾ।
ਨਹੀਂ ਨਹੀਂ, ਇੱਕ ਇੱਕ ਆਲਾ ਵੀ ਕਰੀ ਜਿਹੜਾ ਐ ਵਾਲਾ ਹੁੰਦਾ ਕੋਈ ਜਗਾੜ ਤੇਰਾ,
ਹਾਂਜੀ, ਐ ਸਾਨੂੰ ਨਹੀਂ ਸਾਰਾ ਕਰਨਾ ਆਇਆ ਆ।
ਏਦਾਂ ਓਏ ਹੋਏ ਹੋਏ ਹੋਏ,
ਓਏ ਓਏ,
ਬਲੌਗ ਵਾਲਾ ਸਮਝ ਤੁਹਾਨੂੰ ਵੀ ਨਹੀਂ ਲੱਗਣੀ ਹੈ ਕਿੱਦਾਂ ਹੁੰਦਾ।
ਇਹ ਥੋੜੀ ਜਿਹੀ ਐਕਸ਼ਨ ਜਿਹੜੇ ਨਾ ਇਹ ਜ਼ਬਰਦਸਤ ਆ, ਇਹ ਜ਼ਬਰਦਸਤ
ਨਹੀਂ, ਇਹ ਦੱਸ ਦਵਾਂਗੇ, ਇਹ ਸਪੈ- ਇਹ ਸਪੈਸ਼ਲ ਦੱਸਾਂਗੇ ਜੀ।
ਇਹ ਟ੍ਰੇਨਿੰਗ ਲੈਣੀ ਪੈਣੀ ਤੁਹਾਨੂੰ ਇਹਦੀ
ਆ ਇਹ
ਇਹ ਤਾਂ
ਘੁੰਮੇ।
ਯਾਰ। ਕਿਸੇ ਦਿਨ ਨਾ ਹਜੇ ਆਪਣੇ ਬਲੌਗ ਜਾਣੀ ਕਿ ਇਹ ਤਾਂ ਆਪਾਂ ਉੱਦਾਂ ਚੱਲ ਸ਼ੁਗਲ ਮੇਲਾ ਕਰਦੇ ਘੁੰਮਦੇ ਫਿਰਦੇ ਲੱਗੇ ਵਾਂ, ਕਿਸੇ ਦਿਨ ਅਸੀਂ ਜਣ ਬਲੌਗ ਪਾਉਣ ਲੱਗ ਪਏ ਨਾ ਐਕਸ਼ਨਾਂ ਦੇ, ਕਦੇ ਗੱਡੀਆਂ ਦੇ, ਕਦੇ ਕੁਛ, ਇਹ ਜਾਣੀ ਕਿ ਪਟਾਕਾ ਪਈ ਜਾਣਾ।
ਇਹ ਸੀਰੀਅਸ ਹੋ ਕੇ ਪਾਵਾਂਗੇ ਨਾ। ਹਾਂ ਹਾਂ,
ਜਦੋਂ ਫਿਰ ਅਸੀਂ ਜਿਹੜੇ ਕੰਮ ਨੂੰ ਹੱਥ ਪਾ ਲਿਆ ਨਾ,
ਪਈ ਜਾਣਾ, ਪਈ ਜਾਣਾ।
ਜਿੱਦਾਂ ਹੱਥ ਪਾ ਲਿਆ।
ਸਿਰੇ ਛੱਡਿਆ ਚੜ ਕੇ,
ਫੇ ਉਹ ਕੰਮ ਅਸੀਂ ਛੱਡੀ ਦਾ।
ਸਿਰੇ ਛੱਡਿਆ ਚੜ ਕੇ।
ਆਏ ਹਾਏ, ਬਸ ਸਹੀ ਗੱਲ।
ਜਿਹੜਾ ਕੇਸ ਮੱਖਣ ਨੇ ਗਾਣਾ ਨੀ ਲਿਖਿਆ ਸੀ, ਕਹਿੰਦੇ ਕੰਮ ਨੂੰ ਸਿੰਘਾਂ ਨੇ ਹੱਥ ਪਾ ਲਿਆ,
ਆਏ ਹਾਏ ਹਾਏ ਹਾਏ,
ਇਹ ਵੀ
ਆ ਉਹ
ਉਹ
ਦਰਸ਼ਕਾਂ ਨੂੰ ਦੱਸ,
ਸਿਰ ਉਹ ਸਹਿ ਇੱਦੀ ਹੋਈ ਸੀ ਜੀ
ਸਿੰਘ ਆਪਾ ਹੀ ਸੀ। ਹਾਂਜੀ, ਸਿਰੇ ਛੱਡਿਆ ਚੜ ਕੇ।
ਹੁਣ ਦਰਸ਼ਕਾਂ ਨੂੰ ਇਹ ਵੀ ਦੱਸ, ਲੋਕੀ ਰੀਲਾਂ ਪਾਉਂਦੇ ਨੇ ਜਿੱਦਾਂ ਅਸੀਂ ਬਲੌਗ ਪਾਈਦਾ,
ਬਸ।
ਹਾਂਜੀ
ਉਹ ਅਸੀਂ ਜਿੱਦਾਂ ਕਿੱਦਾਂ ਜੀ ਟਾਈਮ ਤਾਂ ਕਾਫੀ ਹੋ ਗਿਆ, ਆਪਣੇ ਭਰਾਵਾਂ ਨੂੰ ਕਹਿੰਦਾ ਨੂੰ ਵੀ ਕਰ ਦੋ ਸ਼ੁਰੂ ਬਲੌਗਿੰਗ ਨਾ। ਅਸੀਂ ਕਿਹਾ ਚੱਲ ਹੱਸ ਸਾਨੂੰ ਥੋੜੇ ਸੰਗ ਜੀ ਦਾ ਫੀਲ ਹੁੰਦੀ ਸੀ।
ਹਾਂਜੀ ਸੰਗ, ਹਾਂਜੀ,
ਹੁਣ ਹੌਲੀ ਹੌਲੀ ਜਿੱਦਾਂ ਸੈੱਟ ਕੰਮ ਹੋਈ ਜਾਂਦਾ ਆ, ਜਿੱਦਾਂ ਹੁਣ ਇੰਸਟਾਗ੍ਰਾਮ ਤੇ ਸਵੇਰ ਨੂੰ ਉੱਠ ਕੇ ਰੀਲ ਪਾਉਂਦੇ ਸਾਰੇ, ਆਪਾਂ ਇਦਾਂ ਬਲੌਗ ਸਿੱਟ ਦਈਦਾ।
Daily vlog. ਹੁਣ ਜਿੱਦਾਂ ਬਲੌਗ ਆਉਂਦਾ ਆ ਵੀ ਮਤਲਬ ਦਿਹਾੜੀ ਦਾ ਇੱਕ ਬਲੌਗ, ਕਈ ਵਾਰੀ ਅਸੀਂ ਦੋ ਵੀ ਸਿੱਟਿਆ ਕਰਾਂਗੇ
ਤੇਰੀ ਬਲੌਗ। ਹਾਂਜੀ,
ਤੁਸੀਂ ਦੇਖੀ ਜਾ
ਆਉਂਦੇ ਟਾਈਮ 'ਚ।
ਤੁਸੀਂ ਦੇਖਣ ਵਾਲੇ ਬਣੋ ਤੁਸੀਂ।
ਬਾ ਦੇਖਣ ਵਾਲੇ ਕੇ ਬਲੌਗ ਦਾ ਦੋ ਦੋ ਤਿੰਨ ਵੀ ਹੋ ਸਕਦੇ ਆ ਜੀ, ਕੁਛ ਪਤਾ ਨਹੀਂ,
ਕਈ ਵੇਲੇ ਦੋ ਤੋਂ ਤਿੰਨ ਵੀ, ਤਿੰਨ ਵੀ ਹੋ ਸਕਦੇ ਨੇ, ਕੁਛ ਪਤਾ
ਨਾ ਨਾ, ਕਈ ਵਾਰ ਅਸੀਂ ਘੰਟੇ ਕੁ ਬਾਅਦ ਪਾ ਦਿਆ ਕਰਨਾ
ਕੁਛ ਪਤਾ ਨਹੀਂ,
ਪਾਲੇ ਐਨੀ ਨਹੀਂ, ਪਾਲੇ ਐਨੀ ਨਹੀਂ,
ਨਹੀਂ, ਇਹ ਜ਼ਿਆਦਾ ਇਹ ਜ਼ਿਆਦਾ ਇਹ ਉਹ ਦੇਖੋ ਬਾਈ ਨੇ ਵੀ ਤੈਨੂੰ ਕਿਹਾ ਜਿਹੜਾ ਦੇਖ ਰਿਹਾ ਇਸ ਟਾਈਮ,
ਨਹੀਂ ਪਤਾ ਕੁਛ ਨਹੀਂ ਜਿਹਨੇ ਪਾਲਿਆ ਦਿਲ ਕੀਤਾ।
ਯਾਰ, ਪਾ ਸਕਦੇ ਆ।
ਉਹ ਪਾਲੇ ਐਨੀ ਨਹੀਂ।
ਮੇਰੀ ਮੇਰੀ ਗੱਲ ਸੁਣੋ, ਪਾ ਸਕਦੇ ਪੰਜ।
ਉਹ ਇੱਕ ਇੱਕ ਮਿੰਟ ਦਾ ਬਲੌਗ ਪਾਊਗਾ ਪਾਲਾ ਫੇ।
ਚੱਲ ਬਲੌਗ ਦਾ ਬਲੌਗ ਬਾਣਾ ਚੱਲ ਥੋੜਾ।
ਨਹੀਂ
ਇਹ ਪਾਲੇ ਵਾਲੇ ਚੈਨਲ ਤੇ ਆਇਆ ਕਰੂ।
ਪਰ ਇੱਕ ਗੱਲ ਆ, ਪਾਲਾ ਉਹਦਾ ਕਰ ਸਕਦਾ ਕੁਛ ਵੀ, ਪਤਾ ਕੁਛ ਨਹੀਂ ਹੈਗਾ ਸੁੱਖੇ
ਹਾਂ,
ਕਿਸ ਹਿਸਾਬ ਨਾਲ ਕੁਝ ਕਹਿ ਰਿਹਾ ਤੂੰ?
ਕਿ ਨਹੀਂ। ਜਾਣੀ ਕਿ ਇਹ ਮੈਨੂੰ ਲੱਗਦਾ ਇਹ ਬਲੌਗ ਤਿੰਨ ਤਿੰਨ ਚਾਰ ਚਾਰ
ਇਹ ਚ ਕੁਛ ਹੈ।
ਇਹ ਚ ਕੀੜਾ ਆ।
ਪਾ ਸਕਦਾ ਡੇਲੀ ਆ।
ਘੰਟੇ ਕੇ ਬਾਅਦ ਪਾ- ਭਾਈ ਬਾਰਾਂ ਘੰਟੇ ਬਾਰਾਂ ਬਲੌਗ ਪਾ ਸਕਦੇ
ਉਹ ਨਹੀਂ, ਪਾਲੇ 'ਚ ਕੀੜਾ ਆ।
ਚੱਲ ਪਾਲਿਆ, ਇਹ ਵੀ ਕਿਸੇ ਦਿਨ ਕਰਾਂਗੇ ਐਕਸਪੈਰੀਮੈਂਟ।
ਹਾਂ
ਬਾਰਾਂ
ਇਹ ਵੀ ਇਹਨਾਂ ਦਾ ਲਾਂਬਾ ਲਾ ਹੀ ਦੇਣਾ ਵਾ, ਇਹਨਾਂ ਨੂੰ ਪਾ ਕੇ ਦਿਖਾ ਲਈ ਦੇਣਾ ਘੰਟੇ ਕੁ ਬਾਅਦ।
ਬਾਰਾਂ ਘੰਟਿਆਂ 'ਚ ਬਾਰਾਂ ਬਲੌਗ ਆਉਗੇ ਜੀ, ਪਰ ਹਜੇ ਥੋੜਾ ਅੱਟ ਕੇ ਸਾਡੀ ਸੰਗ ਜੱਗ ਜੀ
ਹਾਂ,
ਪਰ ਇਹ ਮੈਂ ਐਵੇਂ ਇਹਨੇ ਭਾਰੀ ਦਾ ਤਰੀਕ ਥੋੜਾ ਥਣੀ ਪੰਜਾਂ ਸੱਤਾਂ ਸਾਲਾਂ ਬਾਅਦ ਹੁਣ
ਲੈ ਜਾਵੇ।
ਲੈ।
ਹਾਂ, ਇਹ ਤਾਂ ਗੱਲ ਹੈਗੀ, ਜਾਣੀ ਕਿ ਆਪਾਂ
ਹਜੇ ਤਾਂ ਦੇਖੋ ਮੁੰਡੇ ਕੋਈ ਪੈਗ ਪੁੱਗ ਨਹੀਂ ਲਾਉਂਦੇ।
ਹੂੰ,
ਤੁਸੀਂ ਇਹ ਦੇਖੋ ਜੇ ਪੈਗ ਪੁੱਗ ਲਾ ਲਿਆ ਫੇਰ ਗੱਲਾਂ ਕਿਹੋ ਜੀਆਂ ਹੋਣਗੀਆਂ।
ਐਵੇਂ ਐਵੇਂ ਉਹ ਜੇ ਜਿੱਦਾਂ ਗਾਣਾ ਨਹੀਂ ਸੀ ਬੈਨਰਾਂ ਨੂੰ ਦੇਖ ਨੀ, ਬਲੌਗਰ ਦੇ ਦੇ ਕਹਿਣਾ ਸਾਡੇ ਨਾਲ ਬਹਿੰਦਾ ਸੀਗਾ।
ਆਏ
ਆ
ਸਾਡੇ ਨਾਲ ਪੜਦਾ ਹੁੰਦਾ ਸੀ,
ਹਾਏ
ਪੜਦਾ ਹੁੰਦਾ ਸੀ,
ਨਵਾਂ ਸ਼ਹਿਰ ਪੜਦਾ ਹੁੰਦਾ ਸੀ ਸੈਂਟਰਾਂ 'ਚ।
ਓਏ ਆ ਕਰਦਾ
ਸਾਡੇ ਨਾਲ ਆਈਲਟ ਕਰਦਾ ਹੁੰਦਾ ਸੀ।
ਆ ਵੇ ਅੱਜ ਬਲੌਗ ਚਲਾਉਣ ਲੱਗਿਆ।
ਹੁੰਦਾ ਸੀ।
ਲਓ ਜੀ, ਫਿਰ ਪਹੁੰਚ ਗਏ ਹੁਣ ਮਾਲਾਪੁਰ ਅੜਕਾਂ ਪਿੰਡ ਜੀ ਆਪਣੇ।
ਹੂੰ।
ਹੁਣ ਫੇਰ ਜਾਣ ਕੇ ਅੱਜ ਦੀ ਵੀਡੀਓ ਆਪਾਂ ਇੱਥੇ ਹੀ ਖਤਮ ਕਰਦੇ ਹਾਂ, ਕਿਉਂਕਿ ਅੱਜ ਅਸੀਂ ਛੇਤੀ ਟਾਈਮ ਨਾਲ ਘਰ ਵੀ ਆ ਗਏ ਆ, ਤਾਂ ਥੋੜਾ ਜਿਹਾ ਸ਼ਾਰਟ ਬਣ ਗਈ ਅੱਜ ਵੀਡੀਓ।
ਉਹ ਅੱਗੇ ਨਾਲੋਂ ਬਾਈ ਜਲਦੀ ਆ ਕੇ ਇੱਕ ਘੰਟਾ ਅੱਠ ਵਜੇ ਲੈ ਨੌ ਵਜੇ।
ਇੱਕ ਘੰਟਾ ਜਲਦ ਆ ਗਿਆ ਜੀ, ਹੁਣ ਅੱਠ ਵਜੇ ਘਰ ਐਂਟਰੀ ਹੋ ਗਈ ਆ, ਬਹੁਤ ਵਧੀਆ ਟਾਈਮ ਨਾਲ। ਚਲੋ ਫੇਰ ਬਾਬਿਓ, ਦਿਓ ਇਜਾਜ਼ਤ ਦੀ ਇੰਦੀ ਸੁੱਖੇ ਹੋਣਾ ਲਾਤਾ ਕਰ। ਇੱਧਰ ਆ ਗਿਆ ਜੀ ਆਪਣਾ ਘਰ, ਪਾਲਾ ਵੀ ਟਾਈਮ ਨਾਲ ਘਰ ਚੱਲਾ ਈ। ਹਾਂ, ਲਾਈਟਾਂ ਤੁਹਾਨੂੰ ਪਤਾ ਹੀ ਆ, ਸੈੱਟ ਕਰਾਉਣ ਦਾ ਟਾਈਮ ਹੀ ਲੱਗਾ ਹਜੇ। ਆ ਚੱਲਦੀਆਂ ਤੇ ਉਹ ਬੰਦੇ ਹੀ ਆ। ਚਲੋ ਇਹ ਵੀ ਲੱਗਦਾ ਕੱਲ ਨੂੰ ਸੈੱਟ ਹੋ ਜਾਣੀਆਂ ਪਾਲਿਆ ਕਿ ਨਹੀਂ?
ਕੱਲ ਨੂੰ ਕਰਾਉਣੀਆਂ ਪੈਣੀਆਂ, ਇਹ ਤਾਂ ਥੋੜਾ ਗੁੱਡ ਨਹੀਂ ਫੀਲ ਹੁੰਦਾ।
ਗੁੱਡ ਫੀਲ ਨਾ। ਚਲੋ ਠੀਕ ਹੈ ਜੀ, ਓਕੇ ਬਾਏ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ, ਲਾਈਕ ਸ਼ੇਅਰ comment ਕਰਕੇ ਦੱਸ ਦਿਆ ਕਰੋ।
Okay
ਓਕੇ ਯਾ good,
okay, good bye guys, ਫਿਰ ਮਿਲਤੇ ਹੈਂ।
okay ਜੀ, ਬਾਏ ਗਾਇਸ, ਮਿਲਤੇ ਹੈ। ਮਾਤਾ ਪਾ ਦਈਏ YouTube ਤੇ ਏਦਾਂ ਹੀ, ਫਿਰ YouTube ਤੇ ਪਾ ਦਈਏ ਫਿਰ ਏਦਾਂ ਹੀ।
ਹੂੰ। ਕੀ?
ਤੂੰ ਮੈਨੂੰ ਏਦਾਂ ਕਹਿੰਦੀ ਟਾਈਮ ਨਾ ਆਇਆ ਕਰ, YouTube ਤੇ ਪਾ ਦੇਵਾਂ?
ਕੀ?
YouTube YouTube
ਉਹ ਕੀ ਹੁੰਦਾ?
ਆਪਣੇ ਜਿੱਦਾਂ YouTube net ਤੇ।
ਕੀ ਪਾਉਣਾ?
ਫਿਰ ਤੂੰ ਮੈਨੂੰ ਕਹਿੰਦੀ ਆ ਟਾਈਮ ਨਾਲ ਘਰ ਆ ਜਾਇਆ ਕਰ, ਪਾ ਦੇਵਾਂ?
ਆਹੋ। ਪਾ ਦੇ। ਤਾਂ ਡਰੀ ਮਾਰੀ।
ਚੱਲ ਠੀਕ ਆ, ਚੱਲ ਠੀਕ ਆ, ਚੱਲ ਠੀਕ ਆ।
ਹਾਂ, ਪਾ ਦੇ, ਪਾ ਦੇ।
ਇਹ ਆ ਜੀ ਆਪਣੀ ਪਿਆਰੀ ਮਾਤਾ, ਇਹ ਸਾਡੀ ਬੜੀ ਮਾਤਾ।
ਆਹੋ। ਹੂੰ।
ਪਾ ਦਈਏ ਫਿਰ ਮਾਤਾ?
ਹਾਂ, ਪਾ ਦੇ, ਪਾ ਦੇ।
ਠੀਕ ਆ, ਚੱਲ ਠੀਕ ਆ, ਇਜਾਜ਼ਤ ਲੈ ਲਈ ਤੇਰੀ, ਫੇਰ ਨਾ ਕੱਲ ਨੂੰ ਕਹੀਂ ਇਦਾਂ ਦਾ ਕੰਮ ਨਹੀਂ ਕਰੀਦੇ।
ਮੈਂ ਕਾਹਨੂੰ ਕਹਿਣਾ, ਤੂੰ ਜੋ ਮਰਜ਼ੀ ਕਰ ਫੇ।
ਲੈ ਸੱਚੀ?
ਹਾਂ।
ਚਲੋ ਆਪਣੀ ਹੁਣ ਸਲਾਹ ਆ ਮਾਤਾ ਨਾਲ, ਆਪ ਆਪਾਂ ਵੀ ਪਾ ਦੇਣੀ ਨੈਟ ਤੇ ਹੁਣ ਜੀ, ਨੈਟ ਤੇ ਪਾ ਦਈਏ।
ਛਿੱਤਰਾਂ ਦਾ ਥਾਂ। ਹੂੰ।
ਠੀਕ ਆ, ਚਲੋ ਜੀ ਫੇਰ ਮਿਲਦੇ। ਚੱਲ ਮਾਤਾ ਕਹਿ ਰਹੇ ਤੂੰ ਜੀ ਦਾ ਐਂਡ
ਨਾ, ਮੈਨੂੰ ਨਹੀਂ ਆਉਂਦਾ ਕਹਿਣਾ।
ਕਾਤੇ? ਚੱਲ ਇਦਾਂ ਕਹਿੰਦੇ ਤੂੰ ਕਹੇ ਚੰਗਾ ਸਾਰਿਆਂ ਨੂੰ, ਇਦਾਂ ਤਾਂ ਕਹਿੰਦੇ ਚੰਗਾ ਸਾਰਿਆਂ ਨੂੰ। ਓਕੇ ਜੀ।
ਏਦਾਂ ਵੀ ਨਹੀਂ ਕਹਿਣਾ।
ਕਾਤੇ ਫੇਰ ਕੀ ਕਹਿਣਾ?
ਹੂੰ। ਚੰਗਾ ਵੀ ਨਹੀਂ, ਮੰਦਾ ਵੀ ਨਹੀਂ, ਕੁਛ ਨਹੀਂ ਕਹਿਣਾ।
ਜਿਹੜੇ ਆਪਾਂ ਨੂੰ ਦੇਖਦੇ ਉਹਨਾਂ ਨੂੰ ਕੀ ਕਵਾਂਗੇ ਵੀ ਹੁਣ ਫੇਰ ਬੱਸ ਆਪਾਂ ਬੰਦ ਕਰਨ ਲੱਗੇ ਆ?
ਕਹਿ ਦੇ ਬੰਦ ਕਰਨਾ ਹੈ।
ਤੁਸੀਂ ਕਹਿ ਰਹੇ ਹੋ ਤੂੰ ਕਹ ਹੁਣ ਚਲੋ ਬੱਸ ਬੰਦ ਕਰਨ ਲੱਗੇ ਅਸੀਂ।
ਮੈਂ ਤਾਂ ਕਹਿਣਾ ਨਹੀਂ, ਤੂੰ ਕਹਿ।
ਕਾਤੇ?
ਤੂੰ ਹੀ ਲੱਗਾ ਲਾਇਆ, ਤੂੰ ਹੀ ਬੰਦ ਕਰਵਾ।
ਓਹ ਅੱਛਾ ਠੀਕ ਆ, ਚਲੋ ਜੀ ਓਕੇ ਬਾਏ ਜੀ ਸਾਰਿਆਂ ਨੂੰ। ਠੀਕ ਆ ਮਾਤਾ, ਲਓ ਜੀ ਕਰਤਾ ਬੰਦ ਆਪਾਂ।
ਆ ਬੰਦ ਕਰ।
ਓਕੇ ਜੀ, ਓਕੇ ਮਾਤਾ, ਬਾਏ ਤਾਂ ਕਰਦੇ ਏਦਾਂ ਫੇ, ਏਦਾਂ ਬਾਏ ਤਾਂ ਕਰਦੇ।
ਕੀ ਆਏ ਹੋ? ਕੀ ਮੈਂ ਕਾਹਨੂੰ ਕਰਾਂ ਬਾਏ?
ਚਲੋ ਮਾਤਾ ਉਦਾਂ ਏਦਾਂ ਬਾਏ ਬਾਏ ਵੀ ਨਹੀਂ ਕਰਦੀ ਮਾਤਾ ਕਹਿੰਦੀ।
ਨਾ।
ਚਲ ਮਾਤਾ ਤੈਨੂੰ ਮੈਂ ਦਿਖਾਊਂਗਾ ਜਦੋਂ ਏਦਾਂ ਪਾ ਨਹੀਂ ਨਾ YouTube ਤੇ, ਤੈਨੂੰ ਸੁਣਾਊਂਗਾ ਫੇ।
ਅੱਛਾ।
ਠੀਕ ਆ,
ਉਹ ਆ ਜਾ, ਆ ਜਾ, ਚੱਲ ਮੱਖਣਾ, ਰੋਟੀ ਖਾ।
ਚੱਲ ਪਾ ਦੇ ਫੇ।